ਨੂੰ ਲੋਕਾਂ ਨੂੰ ਦੱਸਣ ਦੇ ਲਈ ਉਸ ਦੇ ਵਜੋਂ ਦਿਖਾ ਦਿੰਦੇ ਹਾਂ ਕਿ ਜਿਹੜੀ ਸਿਲੈਕਸ਼ਨ ਜਾਂ ਕਲੈਕਸ਼ਨ ਕੀਤੀ ਹੋਈ ਹੈ ਉਹ ਬੜੀ ਹੀ ਨਿਰਾਲੀ ਹੈ। ਜਿਸ ਸਮੇਂ ਤੋਂ ਜਿਹੜਾ ਭਾਰਤ ਦੇ ਵਿੱਚ ਪਹਿਲਾ ਸਿੱਕਾ ਚੱਲਿਆ ਸੀ, ਤਾਂ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਜੋ ਵੀ ਅਨੋਖੇ ਸਿੱਕੇ ਨੇ ਜਾਂ ਵਿਲੱਖਣ ਸਿੱਕੇ ਨੇ, ਉਹ ਇਹਨਾਂ ਦੇ ਕੋਲੇ ਕਲੈਕਸ਼ਨ ਕੀਤੀ ਹੈ। ਪਰਮਿੰਦਰ ਜੀ,
ਜਦੋਂ 2700 ਸਾਲ ਪਹਿਲਾਂ ਮਤਲਬ ਜਨਪਦਾਂ ਦਾ ਰਾਜ ਸੀ, ਉਦੋਂ ਜਿਹੜੇ ਸਿੱਕੇ ਬਣੇ, ਜਨਪਦਾਂ ਦੇ ਸਿੱਕਿਆਂ ਤੋਂ ਲੈ ਕੇ ਫਿਰ ਉਸ ਤੋਂ ਬਾਅਦ ਚੰਦਰਗੁਪਤ ਮੌਰੀਆ ਆਇਆ, ਫਿਰ ਉਸ ਤੋਂ ਬਾਅਦ ਕੁਸ਼ਾਨ ਆਏ, ਫਿਰ ਯੋਧੇ ਆਏ, ਫਿਰ ਮੁਗਲ ਆਏ।
ਜੀ, ਜੀ,
ਜਿਵੇਂ ਜਿਵੇਂ ਵੀ ਡਾਇਨਾਸਟੀ ਚੇਂਜ ਹੁੰਦੀ ਗਈ, ਜਿੰਨੇ ਵੀ ਮਤਲਬ ਕਹਿ ਲਈਏ ਵੀ ਰਾਜੇ, ਮਹਾਰਾਜੇ, ਨਵਾਬ, ਸੁਲਤਾਨ ਤੇ ਜਿੰਨੀਆਂ ਰਿਆਸਤਾਂ ਸੀਗੀਆਂ, ਉਹਨਾਂ ਲਗਭਗ ਸਾਰਿਆਂ ਦੇ ਸਿੱਕੇ ਮੇਰੇ ਕੋਲ ਪੀੜ੍ਹੀ ਦਰ ਪੀੜ੍ਹੀ ਹੈਗੇ ਨੇ।
ਹੂੰ, ਜੀ।
ਠੀਕ ਹੈ ਜੀ। ਬੂੰਦੀ ਸਟੇਟ ਹੋ ਗਈ, ਗਵਾਲੀਅਰ ਸਟੇਟ ਹੋ ਗਈ, ਹੈਦਰਾਬਾਦ ਸਟੇਟ ਹੋ ਗਈ, ਅਵਧ ਸਟੇਟ ਹੋ ਗਈ, ਪ੍ਰਤਾਪਗੜ੍ਹ ਸਟੇਟ ਹੋ ਗਈ, ਮਰਾਠਿਆਂ ਦੇ ਸਿੱਕੇ ਹੋ ਗਏ, ਜੈਸਲਮੇਰ ਸਟੇਟ ਹੋ ਗਈ, ਨਵਨਗਰ ਸਟੇਟ ਹੋ ਗਈ, ਤੇ ਇਸ ਤਰ੍ਹਾਂ ਹੀ ਕਾਂਗੜੇ ਦੇ ਸਿੱਕੇ ਨੇ, ਕਾਂਗੜਾ ਮਤਲਬ ਜਿਹੜੀ ਸਟੇਟ ਸੀਗੀ, ਤੇ ਉਦੋਂ ਬਾਅਦ ਇੰਡੋ ਸਸਾਨੀਅਨ ਆ ਗਈ।
ਹੂੰ, ਜੀ। ਭਾਰਤ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਭਾਰਤ ਦਾ ਜਿਹੜਾ ਇਤਿਹਾਸ ਹੈ ਉਹ ਬਹੁਤ ਹੀ ਪੁਰਾਣਾ ਹੈ, ਪਰ ਇਸ ਇਤਿਹਾਸ ਨੂੰ ਜਿਹੜਾ ਲੋਕਾਂ ਨੂੰ ਕਿਵੇਂ ਜਾਣੂ ਕਰਵਾਇਆ ਜਾਵੇ, ਇਹ ਇੱਕ ਵਿਲੱਖਣ ਜਿਹੀ ਚੀਜ਼ ਹੈ, ਵਿਲੱਖਣ ਜਿਹੀ ਗੱਲ ਬਣ ਜਾਂਦੀ ਹੈ। ਪਰ ਅੱਜ ਇੱਕ ਅਜਿਹਾ ਇਨਸਾਨ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਜੋ ਪੇਸ਼ੇ ਵਜੋਂ ਤਾਂ ਕਹਿ ਲਈਏ ਵੀ ਕਾਰਪੈਂਟਰ ਹੈ, ਪਰ ਸ਼ੌਕ ਜਿਹੜਾ ਪਾਲਿਆ ਹੋਇਆ ਹੈ ਉਹ ਬੜਾ ਹੀ ਅਨੋਖਾ ਹੈ। ਇਤਿਹਾਸ ਨੂੰ ਲੋਕਾਂ ਨੂੰ ਦੱਸਣ ਦੇ ਲਈ ਉਸ ਦੇ ਵਜੋਂ ਦਿਖਾ ਦਿੰਦੇ ਹਾਂ ਕਿ ਜਿਹੜੀ ਸਿਲੈਕਸ਼ਨ ਜਾਂ ਕਲੈਕਸ਼ਨ ਕੀਤੀ ਹੋਈ ਹੈ ਉਹ ਬੜੀ ਹੀ ਨਿਰਾਲੀ ਹੈ। ਜੇਕਰ ਗੱਲ ਕਰੀਏ ਜਿਸ ਸਮੇਂ ਤੋਂ ਜਿਹੜਾ ਭਾਰਤ ਦੇ ਵਿੱਚ ਪਹਿਲਾ ਸਿੱਕਾ ਚੱਲਿਆ ਸੀ, ਤਾਂ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਜੋ ਵੀ ਅਨੋਖੇ ਸਿੱਕੇ ਨੇ ਜਾਂ ਵਿਲੱਖਣ ਸਿੱਕੇ ਨੇ, ਉਹ ਇਹਨਾਂ ਦੇ ਕੋਲੇ ਕਲੈਕਸ਼ਨ ਕੀਤੀ ਹੈ। ਪਰਮਿੰਦਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ
ਪਰਮਿੰਦਰ ਜੀ, ਸਭ ਤੋਂ ਪਹਿਲਾਂ ਇਹ ਦੱਸੋ ਵੀ ਇਹ ਸ਼ੌਕ ਜਿਹੜਾ ਪਿਆ ਗਾ ਕਦੋਂ ਪਿਆ ਗਾ ਤੇ ਕਿੱਥੋਂ ਲੱਗੀ ਇਹਦੀ ਚੇਟਕ?
ਜੀ। ਮੇਰੇ ਦਾਦਾ ਸਰਦਾਰ ਸ਼ਿਆਮ ਸਿੰਘ ਜੀ, ਉਹਨਾਂ ਨੇ ਮੈਨੂੰ ਕੁਝ ਸਿੱਕੇ ਦਿੱਤੇ ਸੀ ਜਦੋਂ ਮੈਂ ਛੋਟਾ ਜਿਹਾ ਸੀਗਾ, ਤੇ ਉਹ ਸਿੱਕੇ ਸੀਗੇ ਆਨੇ, ਧੇਲੇ, ਗਲੀ ਵਾਲੇ ਪੈਸੇ ਪੁਰਾਣੇ ਜਿਹੜੇ ਹੁੰਦੇ ਸੀ, ਇੱਕ ਆਨਾ, ਦੋ ਆਨੇ।
ਹੂੰ ਹੂੰ
ਤੇ ਬਸ ਉਹ ਸਿੱਕਿਆਂ ਨੂੰ ਮੈਂ ਜਾਣੀ ਛੋਟੇ ਹੁੰਦਿਆਂ ਨੇ ਸਾਂਭਿਆ, ਤੇ ਉਸ ਤੋਂ ਬਾਅਦ ਫਿਰ ਮੈਨੂੰ ਜਿਵੇਂ ਸਾਡੇ ਕੋਈ ਰਿਸ਼ਤੇਦਾਰਾਂ ਨੇ ਆਉਣਾ ਬਾਹਰੋਂ ਵੀ ਫੋਰਨ ਦੇ ਸਿੱਕੇ ਹੋਣੇ, ਉਹ ਦੇ ਜਾਣੇ, ਫੋਰਨ ਦੇ ਨੋਟ ਦੇ ਜਾਣੇ, ਫਿਰ ਉਹ ਇਕੱਠੇ ਕਰਨੇ ਸ਼ੁਰੂ ਕੀਤੇ। ਜਦੋਂ ਮੈਂ ਥੋੜ੍ਹਾ ਜਿਹਾ ਹੋਰ ਜ਼ਿਆਦਾ ਵੱਡਾ ਹੋਇਆ ਤੇ ਮੈਂ ਪੜ੍ਹਾਈ ਦੇ ਨਾਲ ਨਾਲ ਮੈਂ ਤਾਂ ਸ਼ੌਂਕ ਤਾਂ ਸੀਗਾ ਹੀ ਸੀਗਾ, ਅਤੇ ਉਸ ਤੋਂ ਬਾਅਦ ਫਿਰ ਮੈਂ ਜਦੋਂ ਕੰਮ ਦੇ ਵਿੱਚ ਪਿਆ, ਮੈਂ ਪਿੰਡਾਂ ਦੇ ਵਿੱਚ ਡੈਡੀ ਨਾਲ ਜਾਣਾ ਵੀ ਕੰਮ ਕਾਰ ਦੇ ਸਿਲਸਿਲੇ 'ਚ, ਕਦੇ ਕਿਸੇ ਪਿੰਡ ਕਦੇ ਕਿਸੇ, ਉੱਥੇ ਮੈਂ ਗੱਲ ਕਰ ਲੈਣੀ, ਅੰਕਲ ਜੀ ਕੋਈ ਇੱਥੇ ਤੁਹਾਡੇ ਕੋਈ ਸਿੱਕੇ ਤਾਂ ਨਹੀਂ ਹੋਣੇ, ਮੈਂ ਪੁਰਾਣੇ ਸਿੱਕੇ ਇਕੱਠੇ ਕਰਦਾ।
ਹੂੰ
ਇਸ ਤਰ੍ਹਾਂ ਕਰਕੇ ਉਹ ਮੇਰੇ ਉਹਨਾਂ ਨੇ ਕਹਿਣਾ ਭਾਈ ਸਾਡੇ ਕੋਲ ਆਹ ਚੀਜ਼ ਪਈ ਆ, ਸਾਡੇ ਕੋਲ ਆਹ। ਉਹ ਇੱਕ ਵਾਰੀ ਉਹ ਮੋਟੇ ਮੋਟੇ ਸਿੱਕੇ ਮੈਨੂੰ ਦਿੱਤੇ, ਹੁਣ ਪਤਾ ਹੈ ਨਹੀਂ ਸੀ ਵੀ ਕੀ ਆ, ਪਰ ਸੀਗੇ ਵਿਲੱਖਣ, ਅਤੇ ਫਿਰ ਮੈਂ ਉਹ ਰੱਖੇ।
ਹੂੰ ਹੂੰ
ਉਦੋਂ ਬਾਅਦ ਮੈਂ ਫਿਰ ਉਹਦੇ ਉੱਪਰ ਕਾਫੀ ਰਿਸਰਚ ਕੀਤੀ, ਕਾਫੀ ਅੱਗੇ ਦੀ ਅੱਗੇ, ਅੱਗੇ ਦੀ ਅੱਗੇ। ਫਿਰ ਮੇਰੇ ਇੱਕ ਉਸਤਾਦ ਜੀ ਸ਼ੇਖ ਇਫਤਖਾਰ ਹੁਸੈਨ ਜੀ, ਉਹ ਮੈਨੂੰ ਮਿਲੇ ਅਤੇ ਇਸ ਤਰ੍ਹਾਂ ਮੈਂ ਉਹਨਾਂ ਨੂੰ ਦਿਖਾਏ, ਉਹ ਕਹਿੰਦੇ ਵੀ ਇਹ ਅਕਬਰ ਬਾਦਸ਼ਾਹ ਦੇ ਸਿੱਕੇ ਨੇ।
ਹੂੰ
ਫਿਰ ਮੈਨੂੰ ਹੋਰ ਜ਼ਿਆਦਾ ਸ਼ੌਂਕ ਹੋਇਆ ਵੀ ਇਸ ਤਰ੍ਹਾਂ ਦੇ ਰਾਜੇ ਮਹਾਰਾਜਿਆਂ ਦੇ ਸਿੱਕੇ ਇਕੱਠੇ ਕਰਨੇ ਨੇ, ਨਾ ਕਿ ਫੋਰਨ ਦੇ ਕਰਨੇ।
ਹੂੰ
ਫੋਰਨ ਤੋਂ ਮੈਂ ਖਹਿੜਾ ਛੱਡ ਕੇ ਫਿਰ ਮੈਂ ਰਾਜੇ ਮਹਾਰਾਜਿਆਂ ਵੱਲ ਤੁਰਿਆ ਅਤੇ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਮੇਰੇ ਕੋਲ 18,000 ਰਾਜੇ ਮਹਾਰਾਜਿਆਂ ਦਾ ਸਿੱਕਾ ਹੈਗਾ ਆ, ਜਿਹਦੇ ਵਿੱਚ ਕਹਿ ਲਓ ਵੀ ਸੋਨੇ ਦੇ ਵੀ ਕੁਝ ਸਿੱਕੇ ਹੈਗੇ ਆ ਕੋਈ ਰਾਜਿਆਂ ਦੇ, ਜਿਨ੍ਹਾਂ ਨੂੰ ਆਪਾਂ ਮੋਹਰਾਂ ਕਹਿੰਦੇ ਹਾਂ, ਚਾਂਦੀ ਦੇ ਸਿੱਕੇ ਜਿਨ੍ਹਾਂ ਨੂੰ ਆਪਾਂ ਰੁਪਏ ਕਹਿੰਦੇ ਹਾਂ, ਅਤੇ ਤਾਂਬੇ ਦੇ ਸਿੱਕੇ ਜਿਨ੍ਹਾਂ ਨੂੰ ਆਪਾਂ ਪੈਸੇ ਕਹਿੰਦੇ ਹਾਂ।
ਹੂੰ ਹੂੰ ਜੀ। ਹੂੰ
ਉਹ ਸਾਰੇ ਕੁੱਲ ਮਿਲਾ ਕੇ ਮੇਰੇ ਕੋਲ ਲਗਭਗ 18,000 ਸਿੱਕੇ ਦੀ ਕਲੈਕਸ਼ਨ ਆ।
ਹੂੰ
ਅਤੇ ਦੁਨੀਆ 'ਤੇ ਜਿਹੜਾ ਪਹਿਲਾ ਸਿੱਕਾ ਬਣਿਆ ਜਦੋਂ 2700 ਸਾਲ ਪਹਿਲਾਂ, ਮਤਲਬ ਜਨਪਦਾਂ ਦਾ ਰਾਜ ਸੀ, ਉਦੋਂ ਜਿਹੜੇ ਸਿੱਕੇ ਬਣੇ, ਜਨਪਦਾਂ ਦੇ ਸਿੱਕਿਆਂ ਤੋਂ ਲੈ ਕੇ ਫਿਰ ਉਦੋਂ ਬਾਅਦ ਚੰਦਰਗੁਪਤ ਮੌਰੀਆ ਆਇਆ, ਫਿਰ ਉਸ ਤੋਂ ਬਾਅਦ ਕੁਸ਼ਾਨ ਆਏ, ਫਿਰ ਯੋਧੇ ਆਏ, ਫਿਰ ਮੁਗਲ ਆਏ।
ਜੀ। ਹੂੰ ਜੀ।
ਜਿਵੇਂ ਜਿਵੇਂ ਵੀ ਡਾਇਨਾਸਟੀ ਚੇਂਜ ਹੁੰਦੀ ਗਈ, ਜਿੰਨੇ ਵੀ ਮਤਲਬ ਕਹਿ ਲਈਏ ਵੀ ਰਾਜੇ ਮਹਾਰਾਜੇ ਨਵਾਬ ਸੁਲਤਾਨ ਅਤੇ ਜਿੰਨੀਆਂ ਰਿਆਸਤਾਂ ਸੀਗੀਆਂ, ਉਹਨਾਂ ਲਗਭਗ ਸਾਰਿਆਂ ਦੇ ਸਿੱਕੇ ਮੇਰੇ ਕੋਲ ਪੀੜ੍ਹੀ ਦਰ ਪੀੜ੍ਹੀ ਹੈਗੇ ਨੇ।
ਹੂੰ ਜੀ।
ਅਤੇ ਕੋਸ਼ਿਸ਼ ਕੀਤੀ ਆ ਵੀ ਆਪਣੇ ਇਤਿਹਾਸ ਨੂੰ ਸਾਂਭ ਲਈਏ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਾਂ ਕੁਛ ਬਚਾ ਸਕੀਏ।
ਇਹ ਸਭ ਤੋਂ ਪਹਿਲਾ ਸਿੱਕਾ ਸੀ ਮਤਲਬ।
ਇਹ ਪਹਿਲਾ ਸਿੱਕਾ ਜੀ, ਇਹਨੂੰ ਕਹਿੰਦੇ ਨੇ ਪੰਚਮਾਰਕ ਕੋਇਨ ਜੀ, ਜਨਪਦਾਂ ਦੇ ਸਿੱਕੇ ਕਹਿੰਦੇ ਆ ਜੀ ਇਹਨਾਂ ਨੂੰ।
ਇਹਦਾ ਨਾਮ ਕੀ ਸੀ ਮਤਲਬ? ਹੂੰ
ਅਤੇ ਇਹ ਪੰਚਮਾਰਕ ਸਿੱਕੇ ਤੋਂ ਸ਼ੁਰੂ ਹੋਇਆ ਸਫ਼ਰ। ਉਸ ਤੋਂ ਬਾਅਦ ਜਿਵੇਂ ਕਹਿ ਲਓ ਕੰਸਿਕ ਕੁਸ਼ਾਨ ਆਇਆ, ਮੌਰਿਆ ਕਾਲ ਆਇਆ, ਕੰਸਿਕ ਕੁਸ਼ਾਨ ਆਇਆ, ਫਿਰ ਉਸ ਤੋਂ ਬਾਅਦ ਜਿਵੇਂ ਜਿਵੇਂ ਵੀ ਡਾਇਨੈਸਟੀਆਂ ਚੇਂਜ ਹੁੰਦੀਆਂ ਗਈਆਂ, ਫਿਰ ਜਿਵੇਂ ਦਿੱਲੀ ਸੁਲਤਾਨ ਆਏ, ਗਜਨੀ ਸੁਲਤਾਨ ਆਏ, ਸਿੰਧ ਸੁਲਤਾਨ ਆਏ, ਮਾਲਵਾ ਸੁਲਤਾਨ ਆਏ।
ਹੂੰ ਮੁਗਲ ਕਾਲ ਆਇਆ ਜੀ। ਜੀ।
ਉਦੋਂ ਬਾਅਦ ਆਪਾਂ ਗੱਲ ਕਰੀਏ ਜਿਹੜੇ ਮੁਗਲ ਸੀ ਦਿੱਲੀ ਦੇ, ਜਿਹੜੇ ਮੁਹੰਮਦ ਗੌਰੀ ਹੋ ਗਿਆ, ਤੁਗਲਕ ਹੋ ਗਿਆ, ਠੀਕ ਹੈ, ਲੋਧੀ ਹੋ ਗਿਆ, ਗੌਰੀ ਹੋ ਗਿਆ।
ਜੀ।
ਅਤੇ ਇਸ ਤਰ੍ਹਾਂ ਮਤਲਬ ਜਿਵੇਂ ਜਿਵੇਂ ਵੀ ਦਿੱਲੀ ਦੇ ਉੱਪਰ ਬੈਠਣ ਵਾਲੇ ਬਾਦਸ਼ਾਹ ਆਈ ਗਏ, ਅਤੇ ਜਿਹੜੀਆਂ ਛੋਟੀਆਂ ਰਿਆਸਤਾਂ ਸੀ, ਜਿਵੇਂ ਮਲੇਰਕੋਟਲਾ ਰਿਆਸਤ ਹੋ ਗਈ, ਨਾਭਾ ਰਿਆਸਤ, ਪਟਿਆਲਾ ਰਿਆਸਤ, ਜੀਂਦ ਰਿਆਸਤ, ਅਤੇ ਇਹ ਜਿਵੇਂ ਰਿਆਸਤਾਂ ਸੀ, ਇਹਨਾਂ ਰਿਆਸਤਾਂ ਦੇ ਜਿਹੜੇ ਸਿੱਕੇ ਸੀ, ਉਹਨਾਂ ਦੇ ਅੱਗੇ ਕਿੰਨੇ ਨਵਾਬ ਹੋਏ, ਕਿੰਨੇ ਨਵਾਬਾਂ ਨੇ ਸਿੱਕੇ ਕੱਢੇ।
ਹੂੰ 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 ਜੀ।
ਜਿਵੇਂ ਆਪਾਂ ਗੱਲ ਕਰੀਏ ਵੀ ਜਿਵੇਂ ਹੁਣ ਸਾਡਾ ਜਿਹੜਾ ਜ਼ਿਲ੍ਹਾ ਆ ਉਹ ਮਲੇਰਕੋਟਲਾ, ਆਪਾਂ ਮਲੇਰਕੋਟਲੇ ਨਵਾਬਾਂ ਦੀ ਗੱਲ ਕਰੀਏ, ਮਲੇਰਕੋਟਲੇ ਦੇ ਜਿਹੜੇ 22 ਨਵਾਬ ਹੋਏ ਨੇ ਟੋਟਲ ਜੀ, 22 ਨਵਾਬਾਂ ਦੇ ਵਿੱਚੋਂ 11 ਨਵਾਬਾਂ ਨੇ ਸਿੱਕੇ ਕੱਢੇ ਨੇ, ਜਿਹਦੇ ਵਿੱਚੋਂ ਮੇਰੇ ਕੋਲੇ 9 ਨਵਾਬਾਂ ਦੇ ਸਿੱਕੇ ਹੈਗੇ ਨੇ ਜੀ।
ਜੀ। ਜੀ। ਜੀ। ਜੀ।
ਜਿਹਦੇ ਚੋਂ ਭੀਖਨ ਖਾਂ, ਬਹਾਦਰ ਖਾਂ, ਅਸਦੁੱਲਾ ਖਾਂ, ਅਮੀਰ ਅਲੀ ਖਾਂ, ਮਹਿਬੂਬ ਅਲੀ ਖਾਂ, ਸਿਕੰਦਰ ਅਲੀ ਖਾਂ, ਇਬਰਾਹੀਮ ਅਲੀ ਖਾਂ, ਅਹਿਮਦ ਅਲੀ ਖਾਂ, ਇਸ ਤਰ੍ਹਾਂ ਮਤਲਬ ਸਟੈਪ ਬਾਈ ਸਟੈਪ ਜਿੰਨੇ ਰਾਜੇ ਹੋਏ ਜਾਂ ਜਿੰਨੇ ਕਹਿ ਲਈਏ ਨਵਾਬ ਹੋਏ ਉਸ ਰਿਆਸਤ ਦੇ, ਉਹਨਾਂ ਸਾਰਿਆਂ ਦੇ ਸਿੱਕੇ ਆਪਣੇ ਕੋਲ ਪੀੜ੍ਹੀ ਦਰ ਪੀੜ੍ਹੀ ਹੈਗੇ ਨੇ, ਕਿਹਨੇ ਕਿਹੜੇ ਕਿੰਨੇ ਸੰਨ 'ਚ ਰਾਜ ਕੀਤਾ।
ਹੂੰ। ਜੀ।
ਉਸ ਤੋਂ ਬਾਅਦ ਆਪਾਂ ਗੱਲ ਕਰੀਏ ਵੀ ਪਟਿਆਲਾ ਰਿਆਸਤ ਦੀ, ਕਿਉਂਕਿ ਪੰਜਾਬ ਦੇ ਵਿੱਚ ਵਸਿੰਦੇ ਆ ਤੇ ਮਤਲਬ ਜਿਹੜੀਆਂ ਰਿਆਸਤਾਂ ਪੰਜਾਬ ਦੀਆਂ ਨੇ ਉਹਨਾਂ ਦਾ ਗੱਲ ਕਰਨੀ ਵੀ ਬਣਦੀ ਆ।
ਜੀ। ਬਿਲਕੁਲ। ਬਿਲਕੁਲ ਜੀ।
ਤੇ ਇਹ ਪਟਿਆਲਾ ਰਿਆਸਤ ਦੇ ਸਿੱਕੇ ਨੇ ਜੀ। ਇਹਦੇ ਵਿੱਚ ਅਮਰ ਸਿੰਘ, ਸਾਹਿਬ ਸਿੰਘ, ਕਰਮ ਸਿੰਘ, ਨਰਿੰਦਰ ਸਿੰਘ, ਮਹਿੰਦਰ ਸਿੰਘ, ਰਜਿੰਦਰ ਸਿੰਘ, ਜਿਵੇਂ ਜਿਵੇਂ ਵੀ ਡਾਇਨੈਸਟੀ ਚੇਂਜ ਹੁੰਦੀ ਗਈ, ਪੀੜ੍ਹੀ ਦਰ ਪੀੜ੍ਹੀ ਰਾਜਾ ਬਦਲਦਾ ਗਿਆ, ਉਹਨਾਂ ਸਾਰਿਆਂ ਦੇ ਸਿੱਕੇ ਇੱਥੇ ਹੈਗੇ ਨੇ।
ਜੀ। ਜੀ।
ਤੇ ਇਸ ਤਰ੍ਹਾਂ ਮਤਲਬ ਇਹ ਸਾਰੇ ਚਾਂਦੀ ਦੇ ਸਿੱਕੇ ਨੇ ਜੀ, ਇਹਨਾਂ ਰੁਪਏ ਨੇ ਜੀ।
ਇਹ ਕਿਸ ਧਾਤ ਦੇ ਬਣੇ ਹੋਏ ਨੇ ਜੀ ਇਹ ਸਿੱਕੇ? ਚਾਂਦੀ ਦੇ ਨੇ।
ਇਹ ਜਿਹੜਾ ਤਾਂਬੇ ਦਾ ਸਿੱਕਾ ਹੁੰਦਾ ਉਹ ਪੈਸਾ ਹੁੰਦਾ ਜੀ, ਜਿਹੜਾ ਚਾਂਦੀ ਦਾ ਹੁੰਦਾ, ਜਿਵੇਂ ਆਹ ਚਾਂਦੀ ਦੇ ਨੇ ਸਾਰੇ, ਇਹ ਸਾਰੇ ਮਤਲਬ ਰੁਪਏ ਨੇ ਜੀ।
ਜੀ। ਜੀ। ਹੂੰ। ਜੀ।
ਤੇ ਇਸ ਤਰ੍ਹਾਂ ਹੀ ਜਿਵੇਂ ਮੰਨ ਲਓ ਹੁਣ ਆਪਾਂ ਗੱਲ ਕਰੀਏ ਪੰਜਾਬ ਦੀ, ਤੇ ਆਪਣਾ ਜਿਹੜਾ ਸਿੱਖ ਰਾਜ ਆਇਆ, ਸਿੱਖ ਰਾਜ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ, ਠੀਕ ਹੈ ਨਾ।
ਜੀ। ਜੀ।
ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ 1801 ਤੋਂ 1839 ਤੱਕ ਮਤਲਬ ਰਾਜ ਮੰਨਿਆ ਜਾਂਦਾ।
ਬਿਲਕੁਲ। ਜੀ।
ਕਈ ਇਸ ਨੂੰ 1799 ਵੀ ਲਿਖਦੇ ਨੇ, ਪਰ ਜਿਹੜਾ ਇਹ 1799 ਆ ਉਹ ਲਾਹੌਰ 'ਤੇ ਆਪਣਾ ਝੰਡਾ ਝੁੱਲ ਗਿਆ ਸੀਗਾ, ਪਰ ਜਿਹੜਾ ਅਸਲੀ ਰਾਜ ਜਿਹੜਾ ਇੱਧਰ ਸ਼ੁਰੂ ਹੋਇਆ ਉਹ 1801 ਤੋਂ ਹੋਇਆ, ਠੀਕ ਹੈ ਨਾ।
ਜੀ। ਜੀ। 1801 ਤੋਂ ਹੋਇਆ ਸੀ।
1801 ਤੋਂ 1839 ਤੱਕ ਇਹ ਸਿੱਖ ਰਾਜ ਦੇ ਸਿੱਕੇ ਨੇ।
ਜੀ। ਜੀ।
ਇਹਦੇ ਵਿੱਚ ਮੇਰੇ ਕੋਲੇ ਸਿੱਖ ਰਾਜ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ, ਮਹਾਰਾਜਾ ਦਲੀਪ ਸਿੰਘ, ਕਬਰਨੌ ਨਿਹਾਲ ਸਿੰਘ, ਮਹਾਰਾਣੀ ਚੰਦ ਕੌਰ, ਹਰੀ ਸਿੰਘ ਨਲੂਆ ਤੇ ਜਿਵੇਂ ਜਿਵੇਂ ਖੜਕ ਸਿੰਘ, ਜਿਵੇਂ ਜਿਵੇਂ ਵੀ ਮਤਲਬ ਸਿੱਖ ਰਾਜੇ ਆਉਂਦੇ ਗਏ, ਸਟੈਪ ਬਾਈ ਸਟੈਪ ਮਤਲਬ ਗੱਦੀ 'ਤੇ ਬਹਿੰਦੇ ਗਏ, ਲਗਭਗ ਉਹ ਹਰੇਕ ਸਾਲ ਦਾ ਸਿੱਕਾ ਜਿਹੜਾ ਉਹਨਾਂ ਨੇ ਜਾਰੀ ਕੀਤਾ ਉਹ ਹੈਗਾ ਮੇਰੇ ਕੋਲ ਪੀੜ੍ਹੀ ਦਰ ਪੀੜ੍ਹੀ।
ਜੀ। ਹੂੰ। ਜੀ।
ਤੇ ਇਸ ਤਰ੍ਹਾਂ ਹੀ ਮਤਲਬ ਜਿਹੜੀਆਂ ਰਾਜਸਥਾਨ ਦੀਆਂ ਸਟੇਟਾਂ ਨੇ ਜਾਂ ਹੋਰ ਸਟੇਟਾਂ ਨੇ, ਜਿਵੇਂ ਆਪਾਂ ਗੱਲ ਕਰੀਏ ਬਾਕੀ ਆਪਣੇ ਇੰਡੀਆ ਦੀਆਂ ਸਟੇਟਾਂ ਦੀ, ਇੰਦੌਰ ਸਟੇਟ ਹੋ ਗਈ, ਠੀਕ ਹੈ ਜੀ, ਬੂੰਦੀ ਸਟੇਟ ਹੋ ਗਈ, ਗਵਾਲੀਅਰ ਸਟੇਟ ਹੋ ਗਈ, ਹੈਦਰਾਬਾਦ ਸਟੇਟ ਹੋ ਗਈ, ਅਵਧ ਸਟੇਟ ਹੋ ਗਈ, ਪ੍ਰਤਾਪਗੜ੍ਹ ਸਟੇਟ ਹੋ ਗਈ, ਮਰਾਠਿਆਂ ਦੇ ਸਿੱਕੇ ਹੋ ਗਏ, ਜੈਸਲਮੇਰ ਸਟੇਟ ਹੋ ਗਈ, ਨਵਨਗਰ ਸਟੇਟ ਹੋ ਗਈ।
ਜੀ। ਜੀ। ਹੂੰ।
ਤੇ ਇਸ ਤਰ੍ਹਾਂ ਹੀ ਕਾਂਗੜੇ ਦੇ ਸਿੱਕੇ ਨੇ, ਕਾਂਗੜਾ ਮਤਲਬ ਜਿਹੜੀ ਸਟੇਟ ਸੀਗੀ, ਤੇ ਉਦੋਂ ਬਾਅਦ ਇੰਡੋ ਸਸਾਨੀਅਨ ਆ ਗਏ, ਇਹ ਸਿਕੰਦਰ ਲੋਧੀ ਆ ਗਿਆ, ਹਾਂਜੀ।
ਜੀ।
ਫਿਰ ਉਸ ਤੋਂ ਬਾਅਦ ਇਹ ਖਿਲਜੀ ਵੰਸ਼ ਆ ਗਿਆ, ਇਸ ਤਰ੍ਹਾਂ ਇਹ ਕੁਸ਼ੰਬੀ ਕੋਇਨ ਆ ਗਏ, ਇਹ ਅਲਾਊਦੀਨ ਖਿਲਜੀ ਦੇ ਸਿੱਕੇ ਆ ਗਏ, ਇਹ ਅਕਬਰ ਬਾਦਸ਼ਾਹ ਦੇ ਸਿੱਕੇ ਆ ਗਏ, ਬਾਕੀ ਗੁਜਰਾਤ ਸੁਲਤਾਨ ਆ ਗਏ ਸਾਰੇ ਇਹ।
ਜੀ। ਜੀ।
ਤੇ ਇਸ ਤਰ੍ਹਾਂ ਹੀ ਇਹ ਜਿਹਨੂੰ ਮੁਹੰਮਦ ਬਿਨ ਸ਼ਾਮ ਕਹਿੰਦੇ ਸੀ, ਮੁਹੰਮਦ ਗੌਰੀ ਵੀ ਕਹਿੰਦੇ ਸੀ, ਮੁਹੰਮਦ ਬਿਨ ਸ਼ਾਮ ਵੀ ਕਹਿੰਦੇ ਸੀ, ਇਹ ਹਿੰਦੂ ਡਾਇਨੈਸਟੀ ਦੇ ਵਿੱਚ ਆ ਗਏ।
ਜੀ। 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 ਜੀ।
ਤੇ ਇਹ ਇਹਨਾਂ ਦੇ ਸਿੱਕੇ ਆ ਗਏ, ਗੁਲਬਰਗਾ ਸਟੇਟ ਆ ਗਈ, ਆਪਣੇ ਗੁਜਰਾਤ ਸਟੇਟ ਆ ਗਈ, ਤੇ ਇਸ ਤਰ੍ਹਾਂ ਹੀ ਇਹ ਮਾਲਵਾ ਸੁਲਤਾਨਾਂ ਦੇ ਸਿੱਕੇ ਨੇ। ਇਸ ਤਰ੍ਹਾਂ ਸਟੈਪ ਬਾਈ ਸਟੈਪ ਮਤਲਬ ਕੋਸ਼ਿਸ਼ ਕੀਤੀ ਹੈ ਵੀ ਹਰ ਰਾਜੇ ਦਾ ਸਿੱਕਾ ਮਤਲਬ ਕਲੈਕਟ ਕਰਨ ਦੀ।
ਤੁਹਾਡੇ ਕੋਲੇ ਹੈ?
ਹੈਗਾ ਜੀ।
ਕਿੰਨੇ ਕੁ ਸਿੱਕੇ ਜਿਹੜੇ ਇਸ ਵੇਲੇ ਇਕੱਠੇ ਕੀਤੇ ਹੋਏ ਨੇ ਤੁਹਾਡੇ?
ਲਗਭਗ ਮੇਰੇ ਕੋਲ 18,000 ਦੇ ਕਰੀਬ ਸਿੱਕੇ ਹੈਗੇ ਜੀ।
ਜੀ। ਮੈਂ
ਤੇ ਇਹ ਥੋੜ੍ਹੇ ਜਿਹੇ ਸਿੱਕੇ ਲਾਏ ਨੇ ਕਿਉਂਕਿ ਇੱਥੇ ਆਪਣੇ ਕੋਲ ਜਗ੍ਹਾ ਨਹੀਂ ਹੈਗੀ।
ਜੀ।
ਜੇ ਆਪਾਂ ਕਹਿ ਲਈਏ ਵੀ ਟੇਬਲ ਨਾਲ ਟੇਬਲ ਜੋੜ ਕੇ, ਜਿਵੇਂ ਮੈਂ ਐਗਜੀਬਿਸ਼ਨ ਲਾਉਣਾ, ਜੇ ਆਪਾਂ ਟੇਬਲ ਨਾਲ ਟੇਬਲ ਜੋੜ ਕੇ ਤੁਸੀਂ ਮੈਨੂੰ 2 ਕਿਲੋਮੀਟਰ ਲੰਬੇ ਟੇਬਲ ਲਾ ਦਿਓ, ਟੇਬਲ ਨਾਲ ਟੇਬਲ ਜੋੜ ਕੇ 2 ਕਿਲੋਮੀਟਰ ਲੰਬੀ ਲਾਈਨ ਲਾ ਦਿਓ ਤਾਂ ਮੈਂ ਇਕੱਲਾ ਭਰ ਸਕਦਾ, ਇੰਨਾ ਸਮਾਨ ਆਪਣੇ ਕੋਲ ਹੈਗਾ ਜੀ।
ਜੀ। ਜੀ। ਜੀ। ਤੇ ਮੈਂ ਹੱਥ ਲਿਖਤਾਂ ਦੇਖ ਰਿਹਾ ਗਾ ਤੇ ਛੋਟੇ ਤੋਂ ਛੋਟਾ ਆਕਾਰ ਵੀ ਪਿਆ ਜੀ।
ਹਾਂਜੀ, ਜੀ ਜੀ ਜੀ।
ਤੇ ਕੀ ਕੀ ਹੈ, ਦੱਸ ਸਕਦੇ ਹੋ ਜੀ ਇਹ?
ਹਾਂਜੀ, ਇਹ ਬਾਈਬਲ ਆ ਜੀ, ਜਿਹਨੂੰ ਆਪਾਂ ਹੋਲੀ ਬਾਈਬਲ ਕਹਿ ਦਿੰਦੇ ਹਾਂ।
ਜੀ। ਜੀ।
ਇਹ ਦੇਖੋ ਕਿੰਨੇ ਬਰੀਕ ਅੱਖਰ ਨੇ।
ਜੀ।
ਇਹ ਬਾਈਬਲ ਆ ਜੀ, ਸਾਰੀ ਕੰਪਲੀਟ ਹੈ ਵਿਦ ਪਿਕਚਰ।
ਇਹਦਾ ਸਾਈਜ਼ ਕੀ ਹੈ ਜੀ?
ਇਹਦਾ ਸਾਈਜ਼ 1 ਇੰਚ ਜੀ।
1 ਇੰਚ ਹੈ।
ਹਾਂਜੀ, ਇਹ ਬਾਈਬਲ ਆ ਜੀ।
ਇਹਨੂੰ ਫਿਰ ਪੜ੍ਹਨ ਦਾ ਤਰੀਕਾ ਕੀ ਹੈ ਜੀ?
ਇਹਦੇ ਨਾਲ ਲੈਂਜ ਹੁੰਦਾ ਜੀ, ਮਤਲਬ ਲੈਂਜ ਪ੍ਰੋਵਾਈਡ ਹੁੰਦਾ ਸੀ।
ਜੀ।
ਇਹ ਜਿਹੜੀ ਆ ਕੁਰਾਨ ਆ ਜੀ,
ਜੀ।
ਇਹ ਸਾਰੇ ਕੁਰਾਨ ਆ।
ਇਹ ਵੀ 1 ਇੰਚ ਹੈ ਜੀ?
ਹਾਂਜੀ, ਇਹ ਵੀ 1 ਇੰਚ ਆ ਜੀ।
ਜੀ। ਉਸ ਤੋਂ ਬਾਅਦ ਇਹ ਗੀਤਾ ਆ ਗਈ।
ਤੇ ਇਹ ਗੀਤਾ ਆ ਗਈ ਜੀ ਛੋਟੀ, ਤੇ ਇਹ ਵੀ ਛੋਟੀ ਗੀਤਾ ਆ ਜੀ।
ਜੀ। ਜੀ।
ਤੇ ਇਸ ਤਰ੍ਹਾਂ ਮਤਲਬ ਜਿਹੜੇ ਯੂਨੀਕ ਸਾਈਜ਼ ਨੇ ਤੇ ਉਹ ਵੀ ਮੈਂ ਕਲੈਕਟ ਕੀਤੇ ਨੇ।
ਜੀ। ਜੀ।
ਇਹ ਜਦੋਂ ਫਸਟ ਵਰਲਡ ਵਾਰ ਹੋਈ ਆ, ਜਦੋਂ ਫੌਜੀਆਂ ਨੂੰ ਮਤਲਬ ਗੁਰੂ ਗ੍ਰੰਥ ਸਾਹਿਬ ਦਿੱਤੇ ਗਏ ਸੀਗੇ ਸਿੱਖਾਂ ਨੂੰ, ਤੇ ਉਦੋਂ ਜਿਹੜੇ ਹਿੰਦੂ ਸੀਗੇ, ਹਿੰਦੂਆਂ ਨੂੰ ਮਤਲਬ ਗੀਤਾ, ਮੁਸਲਮਾਨਾਂ ਨੂੰ ਕੁਰਾਨ ਤੇ ਸਿੱਖਾਂ ਨੂੰ ਗੁਰੂ ਗ੍ਰੰਥ ਸਾਹਿਬ ਦਿੱਤੇ ਗਏ ਸੀ।
ਜੀ। ਜੀ। ਜੀ।
ਤੇ ਉਸ ਵੇਲੇ ਦਾ ਮਤਲਬ ਇਹ ਕੁਰਾਨ ਆ ਜੀ 1 ਇੰਚ ਦਾ।
ਜੀ। ਜੀ।
ਇਹਦਾ ਸਾਈਜ਼ ਤੁਸੀਂ ਦੇਖ ਸਕਦੇ ਹੋ 1 ਇੰਚ ਬਾਈ ਪੌਣੀ ਇੰਚ ਆ।
ਜੀ।
ਤੇ ਇਹ ਚਾਂਦੀ ਦੀ ਡੱਬੀ ਨਾਲ ਆ ਜੀ।
ਜੀ।
ਤੇ ਉਹਨਾਂ ਸਮਿਆਂ ਦੇ ਵਿੱਚ ਇਹ ਮਤਲਬ ਫੌਜੀਆਂ ਨੂੰ ਦਿੱਤੇ ਗਏ ਸੀਗੇ ਗ੍ਰੰਥ।
ਇਹਦੀ ਸ਼ੇਪ ਜਿਹੜੀ ਤਵੀਤ ਵਾਂਗੂ ਕਿਉਂ ਹੈ ਜੀ?
ਇਹ ਜਿਹੜੇ ਮਤਲਬ ਮੁਸਲਮਾਨ ਫੌਜੀ ਸੀ, ਉਹ ਧਾਗੇ 'ਚ ਪਾ ਕੇ ਆਪਣੇ ਗਲੇ 'ਚ ਰੱਖਦੇ ਸੀ ਜੀ ਕੁਰਾਨ ਨੂੰ।
ਜੀ। ਜੀ।
ਜਿਹੜੇ ਸਿੱਖ ਫੌਜੀ ਹੁੰਦੇ ਸੀ ਉਹ ਦਸਤਾਰ ਦੇ ਵਿੱਚ ਰੱਖਦੇ ਸੀ ਜੀ।
ਜੀ।
ਤੇ ਉਸ ਤਰ੍ਹਾਂ ਮਤਲਬ ਸਿੱਖ ਫੌਜੀ ਜਿਹੜੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਆ ਉਹ ਦਸਤਾਰ ਦੇ ਵਿੱਚ ਰੱਖਦੇ ਸੀ।
ਇਹ ਕਿੰਨਾ ਕੁ ਪੁਰਾਣੇ ਸਮੇਂ ਦੇ ਨੇ?
ਇਹ ਫਸਟ ਵਰਲਡ ਵਾਰ ਦਾ ਜੀ ਇਹ।
ਜੀ।
ਤੇ ਬਾਕੀ ਇਹ ਉਹਨਾਂ ਸਮਿਆਂ ਦੇ ਵਿੱਚ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਮਤਲਬ ਦਿੱਤੇ ਗਏ ਸੀ, ਉਹਨਾਂ ਦੇ ਨਾਲ ਇਹ ਚੌਰ ਦਿੱਤੇ ਗਏ ਸੀ।
ਜੀ।
ਇਹ ਚੌਰ ਸਾਹਿਬ, ਇਹਦੇ ਉੱਪਰ ਤੁਸੀਂ ਦੇਖ ਸਕਦੇ ਹੋ ਵੀ ਕਢਾਈ ਪੂਰੀ ਵਧੀਆ ਹੋਈ ਹੈ, ਬਹੁਤ ਸੋਹਣਾ ਕੰਮ ਹੋਇਆ।
ਜੀ। ਜੀ। ਜੀ।
ਤੇ ਬਕਾਇਦਾ ਉਸ ਸਮੇਂ ਦਾ ਪੁਰਾਤਨ ਆ ਜੀ।
ਜੀ।
ਇਹਦੇ ਡੰਡੀ ਤੇ ਵੀ ਬਹੁਤ ਸੋਹਣਾ ਕੰਮ ਹੋਇਆ।
ਜੀ।
ਤੇ ਇਹ ਉਸ ਸਮੇਂ ਦਾ ਮਤਲਬ ਚੌਰ ਸਾਹਿਬ ਆ ਜੀ।
ਤੇ ਉਸ ਤੋਂ ਬਾਅਦ ਜਿਹੜੀ ਆਹ ਇਹ ਕੀ ਚੀਜ਼ ਹੈ ਜੀ?
ਇਹ ਇਹ ਪੱਤਿਆਂ ਦੇ ਉੱਪਰ ਲਿਖੀ ਰਮਾਇਣ ਆ ਜੀ।
ਜੀ।
ਤੇ ਇਹ ਤਾੜ ਦੇ ਪੱਤੇ ਨੇ ਜੀ, ਇਹਨੂੰ ਤਾੜ ਪੱਤਰ ਵੀ ਕਿਹਾ ਜਾਂਦਾ।
ਜੀ।
ਤਾੜ ਪੱਤਰ ਵੀ ਕਿਹਾ ਜਾਂਦਾ।
ਜੀ।
ਤੇ ਪੱਤਿਆਂ ਦੇ ਉੱਪਰ ਲਿਖੀ ਹੋਈ ਰਮਾਇਣ ਆ ਜੀ ਇਹ ਤਾਮਿਲ ਭਾਸ਼ਾ ਦੇ ਵਿੱਚ। ਤੇ
ਤੇ ਇਹਨੂੰ ਲਿਖਣ ਦੀ ਵਿਧੀ ਕੀ ਪਤਾ ਤੁਹਾਨੂੰ? ਮਤਲਬ ਜਿਵੇਂ ਤੁਸੀਂ ਕਲੈਕਸ਼ਨ ਕਰਦੇ ਹੋ ਤਾਂ ਉਹਦੀ ਚੀਜ਼ ਦੇ ਬਾਰੇ ਘੋਖ ਪੜਤਾਲ ਵੀ ਕੀਤੀ ਹੋਊਗੀ ਕਿ ਇਹ ਕਿਸ ਚੀਜ਼ ਦੇ ਨਾਲ ਲਿਖਿਆ ਹੋਇਆ ਇਸ ਤੇ?
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਇੱਕ ਨਾ ਔਜ਼ਾਰ ਆਉਂਦਾ ਜੀ, ਜਿਵੇਂ ਤਿੱਖਾ ਹੁੰਦਾ ਬਿਲਕੁਲ ਮੂਹਰੋਂ, ਤੇ ਉਹ ਵੀ ਆਪਣੇ ਕੋਲ ਹੈਗਾ ਆ।
ਜੀ।
ਹੁਣ ਵੀ ਥੋੜ੍ਹੀ ਜਗ੍ਹਾ ਦੀ ਪ੍ਰੋਬਲਮ ਕਰਕੇ ਆਪਾਂ ਉਹਨੂੰ ਨਹੀਂ ਹਜੇ ਕੱਢਿਆ, ਤੇ ਨਹੀਂ ਤੁਹਾਨੂੰ ਵੈਸੇ ਮੈਂ ਨਾਲ ਡਿਸਪਲੇ ਕਰ ਦਿੰਦਾ ਹੁੰਦਾ।
ਜੀ। ਹੂੰ।
ਤੇ ਉਹ ਔਜ਼ਾਰ ਨਾਲ ਮਤਲਬ ਪੱਤੇ ਨੂੰ ਜਦੋਂ ਆਪਾਂ ਉੱਪਰ ਲਿਖਦੇ ਆ, ਉਹ ਵਿੱਚੋਂ ਦੁੱਧ ਜਿਹਾ ਨਿਕਲਦਾ ਕਹਿ ਲਓ।
ਜੀ।
ਉਹ ਜਿਹੜਾ ਦੁੱਧ ਆ ਉਹ ਟਾਈਮ ਪੈ ਕੇ ਜਦੋਂ ਥੋੜ੍ਹਾ ਜਿਹਾ ਸੁੱਕਦਾ, ਕਾਲਾ ਹੁੰਦਾ, ਤੇ ਉਹ ਅੱਖਰ ਫਿਰ ਜਿਹੜੇ ਆ ਕਾਲਸ ਵਾਂਗੂ ਇਸ ਤਰ੍ਹਾਂ ਬਣ ਜਾਂਦੇ ਨੇ ਜੀ।
ਜੀ।
ਤੇ ਇਹ ਮਤਲਬ ਔਜ਼ਾਰ ਵੀ ਆਪਣੇ ਕੋਲ ਹੈਗਾ ਉਹਦੇ ਨਾਲ ਦਾ। ਬਾਕੀ ਇਹਨਾਂ ਦੀ ਇੱਕੋ ਸ਼ੇਪ ਬਣਾਈ ਜਾਂਦੀ ਆ ਬਕਾਇਦਾ, ਇਹਦੇ 'ਚ ਸੁਰਾਖ ਛੱਡਿਆ ਜਾਂਦਾ, ਉੱਥੋਂ ਅੱਖਰ ਇੱਧਰ ਤੇ ਉਦੋਂ ਅੱਖਰ ਇੱਧਰ, ਮਤਲਬ ਲਿਖਤ ਉਸ ਹਿਸਾਬ ਨਾਲ ਲਿਖਤ ਹੁੰਦਾ। ਪਹਿਲਾਂ ਸਾਰੇ ਸੁਰਾਖ ਮਾਰੇ ਜਾਂਦੇ ਨੇ, ਕਈਆਂ ਦੇ ਵਿੱਚ ਦੋ ਸੁਰਾਖ ਹੁੰਦੇ ਨੇ, ਉਹਦੇ 'ਚ ਵੀ ਫਿਰ ਉਹ ਉਸ ਹਿਸਾਬ ਨਾਲ ਹੀ ਲਿਖਤ ਉਵੇਂ ਹੁੰਦੀ ਆ ਵੀ ਉੱਥੋਂ ਉਹਨੂੰ ਕੱਟ ਕਰਕੇ ਅਗਲਾ ਉਦੋਂ ਅੱਖਰ ਜਿਹੜਾ ਅੱਗੇ ਮਤਲਬ ਲਿਖਿਆ ਜਾਂਦਾ।
ਜੀ। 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 ਤੇ ਇਹ ਕਿੰਨਾ ਕੁ ਸਮਾਂ ਜਿਹੜੀ ਪੁਰਾਣੀ ਹੈ ਇਹ?
ਇਹਦਾ ਲਗਭਗ ਪੀਰੀਅਡ ਹੈ ਜੀ, ਦੇਖੋ ਹੁਣ ਇਹਦੇ 'ਚ ਮੈਂਸ਼ਨ ਤਾਂ ਕੋਈ ਹੈ ਨਹੀਂਗਾ।
ਜੀ।
ਹੁਣ ਕਹਿਣ ਨੂੰ ਆਪਾਂ ਕਹਿ ਸਕਦੇ ਹਾਂ ਵੀ 200 ਸਾਲ ਆ, ਕਹਿਣ ਨੂੰ ਕਹਿ ਸਕਦੇ ਹਾਂ ਵੀ 600 ਸਾਲ ਆ।
ਹੂੰ।
ਕਾਰਨ ਵੀ ਇਹ ਜਿਹੜੀ ਮਤਲਬ ਇਹਨੂੰ ਗੂਗਲ ਤੇ ਜਦੋਂ ਆਪਾਂ ਸਰਚ ਕਰਦੇ ਹਾਂ ਤਾਂ ਇਹਦੇ ਵਿੱਚ ਕਹਿ ਲਓ ਵੀ 800-900 ਸਾਲ ਪਹਿਲਾਂ ਇਹ ਚੀਜ਼ ਲਿਖੀ ਜਾਂਦੀ ਸੀ, ਉਦੋਂ ਇਹਦੀ ਸ਼ੁਰੂਆਤ ਹੋਈ। ਉਸ ਤੋਂ ਬਾਅਦ ਮਤਲਬ ਇਹ ਹੁਣ ਤੱਕ ਕਹਿ ਲਓ ਵੀ ਇਹ ਲਿਖਤ ਇਸ ਤਰ੍ਹਾਂ ਚੱਲਦੀਆਂ ਨੇਗੀਆਂ ਸਾਊਥ ਦੇ ਵਿੱਚ।
ਜੀ। ਤੇ ਜਿੱਦਾਂ ਕਿ ਮੈਂ ਦੇਖ ਰਿਹਾ ਵੀ ਇਹ ਸਾਰੀਆਂ ਹੱਥ ਲਿਖਤਾਂ ਨੇ ਜੀ, ਤੇ ਕੀ ਕੀ ਇਹਨਾਂ ਦੇ ਵਿੱਚ ਸ਼ਾਮਲ ਹੈ ਜਿਹੜਾ?
ਹਾਂਜੀ ਹਾਂਜੀ, ਹੱਥ ਲਿਖਤ ਪੋਥੀਆਂ ਨੇ। ਇਹ ਗੋਸ਼ਟ ਗੁਰੂ ਬਾਬੇ ਨਾਨਕ ਜੀ ਕੀ ਹੈ ਜੀ, ਤਤਕਰਾ ਪੋਥੀ ਜਪ ਅਰਥਾਂ ਨਾਲ ਗੋਸ਼ਟ ਬਾਬੇ ਨਾਨਕ ਕੀ, ਤੇ ਇਹ ਮਤਲਬ ਗੋਸ਼ਟ ਗੁਰੂ ਬਾਬੇ ਨਾਨਕ ਕੀ ਆ।
ਜੀ। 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 ਜੀ।
ਤੇ ਇਹ 15 ਗ੍ਰੰਥੀ ਪੋਥੀ ਆ ਜੀ।
ਜੀ।
ਤੇ ਇਹ ਇਸ ਤਰ੍ਹਾਂ ਹੀ ਮਤਲਬ ਇਹ 1698 ਦੀ ਪੋਥੀ ਆ ਜੀ। ਇਹ ਹੈਗੀ ਆ ਜੀ ਅਧਿਆਤਮਕ ਪ੍ਰਕਾਸ਼।
ਇਹ ਵੀ ਹੱਥ ਲਿਖਤ ਹੈ ਜੀ।
ਹਾਂਜੀ, ਹੱਥ ਲਿਖਤ ਆ ਜੀ। ਆ ਦੇਖੋ, ਹੱਥ ਲਿਖਤ ਪੋਥੀ ਆ, ਅਧਿਆਤਮਕ ਪ੍ਰਕਾਸ਼ ਆ, ਤੇ ਲਿਖੀ ਸੁਖਦੇਵ ਸਿੰਘ ਨੇ ਆ, ਤੇ ਇਹ 1698 ਦੀ ਹੈ ਜੀ।
ਹੂੰ। ਜੀ। ਜੀ।
ਬਕਾਇਦਾ ਸਾਰਾ ਲਿਖਿਆ, ਮੈਂਸ਼ਨ ਹੋਇਆ ਕਿਹਨੇ ਲਿਖੀ, ਕਿਹਨੇ ਲਿਖਾਈ।
ਜੀ।
ਤੇ ਇਹ ਵੀ ਹੁਣੀ ਮਿਲੀ, ਇਹਦੇ ਜਿਲਦ ਜੇ ਬਣਵਾਉਣੀ ਆ।
ਜੀ।
ਤੇ ਇਸ ਤਰ੍ਹਾਂ ਹੀ ਇਹ 15 ਗ੍ਰੰਥੀ ਆ ਗਈ। ਇਹ ਗੀਤਾ ਆ ਜੀ, ਭਗਵਤ ਗੀਤਾ ਆ ਜੀ, ਪੰਜਾਬੀ ਦੇ ਵਿੱਚ ਲਿਖੀ ਹੋਈ, ਜਿਹਦੀ ਜਿਹੜੀ ਸਟਾਰਟਿੰਗ ਆ ਉਹ ਇੱਕ ਓੰਕਾਰ ਸਤਿਗੁਰ ਪ੍ਰਸਾਦ ਤੋਂ ਹੁੰਦੀ ਆ,
ਜੀ। ਜੀ। ਅਕਸਰ ਆਪਾਂ ਦੇਖਦੇ ਹਾਂ ਵੀ ਜਿਹੜੀ ਗੀਤਾ ਉਹ ਕਹਿ ਲਈਏ ਵੀ
ਸੰਸਕ੍ਰਿਤ ਦੇ ਵਿੱਚ।
ਸੰਸਕ੍ਰਿਤ ਦੇ ਵਿੱਚ ਲਿਖੀ ਹੋਈ ਹੁੰਦੀ ਹੈ, ਪਰ ਇਹ ਪੰਜਾਬੀ ਦੇ ਵਿੱਚ ਅਨੁਵਾਦ ਕਿਵੇਂ ਹੋਇਆ ਜੀ ਇਹਦਾ?
ਹਾਂਜੀ ਹਾਂਜੀ, ਜ਼ਿਆਦਾ ਹਾਂਜੀ, ਕਿਉਂਕਿ ਦੇਖੋ ਐਂ ਆ ਵੀ ਹਰ ਧਰਮ ਦੇ ਵਿੱਚ ਜਿਵੇਂ ਨੌਲੇਜ ਇਕੱਠੀ ਕਰਨ ਵਾਲੇ ਜਾਂ ਪੜ੍ਹਨ ਵਾਲੇ ਉਪਾਸਕ ਹੁੰਦੇ ਨੇ।
ਜੀ। ਜੀ।
ਮੰਨ ਲਓ ਹੁਣ ਜੇ ਅੱਜ ਮੈਨੂੰ ਕੋਈ ਕਹੇ ਵੀ ਹਾਂ ਵੀ ਤੂੰ ਤਾਂ ਸਿੱਖ ਆ, ਤੂੰ ਗੀਤਾ ਕਿਵੇਂ ਪੜ੍ਹ ਸਕਦਾ, ਜਾਂ ਤੂੰ ਤਾਂ ਸਿੱਖ ਆ, ਤੂੰ ਕੁਰਾਨ ਕਿਵੇਂ ਪੜ੍ਹ ਸਕਦਾ।
ਜੀ। ਜੀ।
ਪੜ੍ਹਨਾ ਤੇ ਉਹਦੇ ਵਿੱਚੋਂ ਕੁਛ ਚੰਗੀ ਚੀਜ਼ ਗ੍ਰਹਿਣ ਕਰਨਾ, ਉਹੋ ਜਿਹੇ ਇਨਸਾਨ ਹੁਣ ਵੀ ਹੈਗੇ ਨੇ, ਉਹੋ ਜਿਹੇ ਇਨਸਾਨ ਪਹਿਲਾਂ ਵੀ ਸੀ।
ਜੀ। ਜੀ। ਜੀ।
ਤੇ ਉਹ ਨਾਲੇ ਇਹ ਜਿਹੜੇ ਧਰਮਾਂ ਦੇ ਜਾਂ ਮੰਨ ਲਓ ਕਹਿ ਲਓ ਇਸ ਤਰ੍ਹਾਂ ਦੇ ਗੱਲਾਂ ਬਾਤਾਂ ਨੇ, ਇਹ ਤਾਂ ਜਾਣੀ ਹੁਣ ਚੱਲੀਆਂ ਨੇ, ਪਹਿਲਾਂ ਸਾਰਾ ਕੁਛ ਇੱਕ ਹੀ ਸੀ।
ਹੂੰ। ਜੀ।
ਹੁਣ ਇਹ ਜਿਹੜੀ ਗੀਤਾ ਆ, ਹੁਣ ਇਹਨੂੰ ਕਹਿ ਲਓ ਵੀ ਸਿੱਖ ਬੰਦਾ ਲਿਖ ਰਿਹਾ ਤੇ ਸਿੱਖ ਬੰਦਾ ਲਿਖਵਾ ਰਿਹਾ।
ਜੀ। ਜੀ।
ਹੁਣ ਗੀਤਾ ਨੂੰ ਸਿੱਖ ਬੰਦਾ ਲਿਖ ਰਿਹਾ ਤੇ ਸਿੱਖ ਬੰਦਾ ਲਿਖਵਾ ਰਿਹਾ।
ਹੂੰ।
ਹੁਣ ਮੇਰੇ ਕੋਲੇ ਦਸਮ ਬਾਣੀ ਸੰਗ੍ਰਹਿ ਆ, ਠੀਕ ਹੈ ਜੀ।
ਜੀ।
ਹੁਣ ਇਹਦੇ ਵਿੱਚ ਜੇ ਤੁਸੀਂ ਦੇਖੋਗੇ, ਆਹ ਦੇਖੋ, ਆਪਾਂ ਵਿਦ ਪ੍ਰੂਫ ਗੱਲ ਕਰਦੇ ਆ।
ਜੀ। ਜੀ।
ਹੁਣ ਜਿਹੜਾ ਇਹ ਤੇ ਲਿਖਿਆ ਸੰਮਤ 1902, ਇਹਨੂੰ 1902 ਨੂੰ ਆਪਾਂ ਜਦੋਂ ਮਾਈਨਸ 57 ਸਾਲ ਕਰਾਂਗੇ ਤਾਂ 1845 ਬਣ ਗਈ ਜੀ।
ਸਟੈਂਪ ਲੱਗੀ ਜੀ। ਹੂੰ। ਜੀ। ਜੀ।
ਮਹੀਨਾ ਮੱਘਰ, ਪੋਥੀ ਲਿਖਾਈ ਸ੍ਰੀ ਬਾਬੇ ਸਾਹਿਬ ਬਾਬੇ ਕਾਹਨ ਸਿੰਘ ਜੀ ਨੇ, ਲਿਖੀ ਦੇਵੀ ਦਿੱਤੇ ਬ੍ਰਾਹਮਣ ਵਾਸੀ ਬਾੜੀਆਂ ਦੇ ਨੇ, ਭੁੱਲ ਚੁੱਕ ਬਖਸ਼ ਲੈਣੀ।
ਜੀ। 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 ਜੀ।
ਹੁਣ ਇਹ ਸਿੱਖ ਧਰਮ ਦੀ ਪੋਥੀ ਦਸਮ ਬਾਣੀ ਸੰਗ੍ਰਹਿ ਹੈ ਇਹ।
ਜੀ।
ਇਹਨੂੰ ਇੱਕ ਦੇਵੀ ਦਿੱਤਾ ਬ੍ਰਾਹਮਣ ਲਿਖ ਰਿਹਾ।
ਜੀ।
ਹੁਣ ਇੱਕ ਸਿੱਖ ਧਰਮ ਦੀ ਪੋਥੀ ਨੂੰ ਦੇਵੀ ਦਿੱਤਾ ਬ੍ਰਾਹਮਣ ਲਿਖ ਰਿਹਾ ਤੇ ਜਿਹੜਾ ਹਿੰਦੂ ਧਰਮ ਦੀ ਪੋਥੀ ਗੀਤਾ ਆ ਉਹਨੂੰ ਇੱਕ ਸਿੱਖ ਲਿਖ ਰਿਹਾ।
ਜੀ। ਜੀ। ਜੀ।
ਉਹਨਾਂ ਸਮੇਂ 'ਚ ਤਾਂ ਮਤਲਬ ਕੋਈ ਕਿਸੇ ਤਰ੍ਹਾਂ ਦਾ ਕੋਈ ਝਗੜਾ ਹੈ ਹੀ ਨਹੀਂ ਸੀ, ਸਾਰੇ ਇੱਕੋ ਸੀ, ਹੁਣ ਵੀ ਇੱਕ ਆ।
ਬਿਲਕੁਲ, ਬਿਲਕੁਲ, ਬਿਲਕੁਲ। ਜੀ।
ਪਰ ਇਹ ਜਿਹੜੇ ਕੁਛ ਬੰਦੇ ਨੇ ਜਿਹੜੇ ਮਤਲਬ ਪੋਲੀਟਿਕਸ ਵਾਲੇ, ਉਹੀ ਮਤਲਬ ਇਸ ਤਰ੍ਹਾਂ ਦੀਆਂ ਗੱਲਾਂ ਰਾਜਨੀਤੀਆਂ ਦੀਆਂ ਕਰਕੇ ਮਤਲਬ ਆਪਾਂ ਨੂੰ ਇਹ ਅੱਡ ਅੱਡ ਕਰਨਾ ਚਾਹੁੰਦੇ ਨੇ।
ਜੀ।
ਤੇ ਇਹ ਇਸ ਤਰ੍ਹਾਂ ਹੀ ਇਹ ਜਿਹੜੀ ਪੋਥੀ ਆ ਗੀਤਾ ਆ, ਇਹ ਸਿੱਖ ਬੰਦੇ ਨੇ ਲਿਖੀ ਤੇ ਸਿੱਖ ਬੰਦੇ ਨੇ ਲਿਖਵਾਈ ਹੋਣ ਕਰਕੇ ਇਹਦੀ ਜਿਹੜੀ ਸਟਾਰਟਿੰਗ ਆ ਇੱਕ ਓੰਕਾਰ ਸਤਿਗੁਰੂ ਪ੍ਰਸਾਦ ਤੋਂ ਹੁੰਦੀ ਆ।
ਜੀ। ਹੂੰ, ਬਿਲਕੁਲ।
ਕਿਉਂਕਿ ਜਦੋਂ ਸਿੱਖ ਬੰਦਾ ਲਿਖਣ ਬੈਠੂਗਾ ਉਹਦਾ ਸੁਭਾਅ ਆ ਵੀ ਮੰਨ ਲਓ ਅੱਜ ਮੈਂ ਆਪਣੀ ਦੁਕਾਨ ਦੀ ਸ਼ੁਰੂਆਤ ਕਰਨੀ ਹੈ, ਸਟਾਰਟਿੰਗ ਆ, ਆਪਾਂ ਜਦੋਂ ਆਪਾਂ ਇੱਕ ਡਾਇਰੀ ਚੱਕਦੇ ਹਾਂ ਵੀ ਸਟਾਰਟਿੰਗ ਕਰਦੇ ਹਾਂ ਦੁਕਾਨਦਾਰੀ ਦੀ, ਇੱਕ ਓੰਕਾਰ ਸਤਿਗੁਰੂ ਪ੍ਰਸਾਦ ਲਿਖਦੇ ਹਾਂ।
ਜੀ। ਜੀ। ਉਸ ਤੇ ਇੱਕ ਓਂਕਾਰ ਜੀ, ਬਿਲਕੁਲ।
ਕੋਈ ਹਿੰਦੂ ਬੰਦਾ ਦੁਕਾਨਦਾਰ ਆ, ਉਹਨੇ ਲਿਖਣਾ ਓਮ ਸ਼੍ਰੀ ਗਣੇਸ਼ਾਏ ਨਮः।
ਜੀ।
ਜੇ ਮੁਸਲਮਾਨ ਬੰਦਾ ਉਹਨੇ ਆਪਦਾ ਮਤਲਬ ਗੁਰੂ ਦਾ ਨਾਮ ਲਿਖਣਾ।
ਜੀ।
ਇਸ ਤਰ੍ਹਾਂ ਮਤਲਬ ਇਹ ਸੁਭਾਅ ਆ ਇਹ, ਇਸ ਤਰ੍ਹਾਂ ਕਰਕੇ ਮਤਲਬ ਇੱਕ ਓੰਕਾਰ ਸਤਿਗੁਰੂ ਪ੍ਰਸਾਦ ਲਿਖਿਆ ਹੋਇਆ ਜੀ।
ਤੇ ਜੀ, ਇਹ ਲਿਖੀ ਕਿੱਥੋਂ ਗਈ ਹੈ ਮਤਲਬ?
ਇਹ ਕਿਵੇਂ?
ਇਹ ਕਿੱਥੋਂ ਲਿਖੀ ਗਈ ਹੈ ਮਤਲਬ ਤੁਹਾਨੂੰ ਕਿਵੇਂ ਪ੍ਰਾਪਤ ਹੋਈ ਹੈ ਇਹ?
ਮੇਰੇ ਇੱਕ ਮਿੱਤਰ ਨੇ, ਉਹਨਾਂ ਨੇ ਮੈਨੂੰ ਮਤਲਬ ਕਿਤੋਂ ਦਵਾਈ ਸੀਗੀ ਜੀ, ਤੇ ਉਹ ਕਹਿੰਦੇ ਵੀ ਭਾਈ ਤੂੰ ਸਾਂਭਦਾ ਆ, ਤੂੰ ਇਹਨਾਂ ਚੀਜ਼ਾਂ ਨੂੰ ਤੂੰ ਮਤਲਬ ਲੈ ਜਾ ਕੇ।
ਜੀ। ਜੀ। ਹੂੰ।
ਤੇ ਇਹਦੀ ਜਿਹੜੀ ਸਟਾਰਟਿੰਗ ਆ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਓੰ ਸਤਿ ਸ਼੍ਰੀ ਗਣੇਸ਼ਾਏ ਨਮः, ਸ਼੍ਰੀ ਭਗਵਤ ਗੀਤਾ ਟੀਕਾ ਲਿਖਿਆ ਤੇ ਅਧਿਆਉ 18 ਮਹਾਤਮ ਸਮੇਤ।
ਜੀ। ਹੂੰ। ਹੂੰ। ਹੂੰ।
ਇਸ ਤਰ੍ਹਾਂ ਇਹ ਮਤਲਬ ਹੁੰਦੀ ਹੈ ਸਟਾਰਟਿੰਗ ਜੀ।
ਜੀ।
ਤੇ ਇਹਦੇ ਵਿੱਚ ਜਿਹੜੀ ਪਹਿਲੀ ਫੋਟੋ ਆ ਉਹ ਗੁਰੂ ਨਾਨਕ ਸਾਹਿਬ ਦੀ ਲੱਗੀ ਹੈ ਜੀ, ਗੁਰੂ ਨਾਨਕ ਸਾਹਿਬ ਤੇ ਬਾਲਾ ਮਰਦਾਨਾ।
ਜੀ। ਜੀ।
ਤੇ ਜਿਹੜੀ ਦੂਸਰੀ ਫੋਟੋ ਲੱਗੀ ਆ ਉਹ ਗੀਤਾ ਨਾਲ ਰਿਲੇਟਡ ਆ ਜੀ।
ਜੀ।
ਤੇ ਇਹ ਜਿਹੜਾ ਪੂਰਾ ਦੇਖ ਰਹੇ ਹੋ ਤੁਸੀਂ ਇਹ ਸਾਰਾ ਮਹਿਲ, ਇਹ ਸਾਰਾ ਸੋਨਾ ਲੱਗਿਆ ਜੀ।
ਸੁਨਹਿਰੀ ਜੀ। ਜੀ। ਜੀ।
ਇਹਨੂੰ ਤੁਸੀਂ ਮਤਲਬ ਲਾਈਟ ਦੇ ਵਿੱਚ ਕਰਕੇ ਦੇਖ ਸਕਦੇ ਹੋ, ਇਹ ਸਾਰਾ ਗੋਲਡ ਲੱਗਿਆ।
ਜੀ। ਜੀ।
ਤੇ ਇਸ ਤਰ੍ਹਾਂ ਹੀ ਇਹ 20 ਪੇਂਟਿੰਗ ਇਹਦੇ ਵਿੱਚ ਲੱਗੀਆਂ ਨੇ, ਬਣੀਆਂ ਹੋਈਆਂ ਨੇ।
ਜੀ।
ਤੇ 20 ਦੀਆਂ 20 ਪੇਂਟਿੰਗ ਜਿਹੜੀਆਂ ਨੇ ਉਹ ਵਿਦ ਗੋਲਡ ਵਰਕ ਤੇ ਨੈਚੁਰਲ ਕਲਰ ਨਾਲ ਬਣੀਆਂ ਨੇ ਸਾਰੀਆਂ, ਤੇ ਬਹੁਤ ਹੀ ਬਾਰੀਕ ਕੰਮ ਹੋਇਆ ਹੋਇਆ।
ਜੀ।
ਤੇ ਇਸ ਤਰ੍ਹਾਂ ਹੀ ਇਹ ਸਾਰੀਆਂ ਮਤਲਬ ਪੇਂਟਿੰਗ ਬਣੀਆਂ ਹੋਈਆਂ ਨੇ।
ਪਰਮਿੰਦਰ ਜੀ, ਇਸ ਤੋਂ ਇਲਾਵਾ ਤੁਹਾਡੇ ਕੋਲੇ ਕਿਸ ਕਿਸ ਚੀਜ਼ ਦੀ ਕਲੈਕਸ਼ਨ ਹੈ ਜਿਹੜੀ?
ਇਸ ਤੋਂ ਇਲਾਵਾ ਜਿਸ ਤਰ੍ਹਾਂ ਮੈਂ ਸਿੱਕੇ ਇਕੱਠੇ ਕਰਦਾ, ਹੱਥ ਲਿਖਤ ਗ੍ਰੰਥ ਇਕੱਠੇ ਕਰਦਾ, ਇਸ ਤੋਂ ਬਿਨਾਂ ਮੈਂ ਸ਼ਸਤਰ ਵੀ ਇਕੱਠੇ ਕਰਦਾ ਜੀ, ਪੁਰਾਤਨ ਸ਼ਸਤਰ,
ਜੀ। ਸ਼ਸਤਰ ਨੇ ਜੋ ਕਿਹੜੇ ਕਿਹੜੇ ਸਮੇਂ ਦੇ?
ਜੰਗਾਂ ਯੁੱਧਾਂ 'ਚ ਵਰਤੇ ਜਾਣ ਵਾਲੇ ਹਥਿਆਰ ਜਿਹਨੂੰ ਕਹਿ ਸਕਦੇ ਹਾਂ ਆਪਾਂ, ਜਿਵੇਂ ਤੀਰ, ਤਲਵਾਰਾਂ, ਖੰਜਰ, ਕਟਾਰਾਂ, ਬਿਛੂਏ, ਛੁਰੇ, ਨੇਜੇ, ਕਿਰਪਾਨਾਂ, ਗੰਡਾਸੇ, ਅਲੱਗ-ਅਲੱਗ ਵੈਰਾਈਟੀਆਂ ਦੇ ਵਿੱਚ।
ਜੀ। ਹੂੰ।
ਤੇ ਬਾਕੀ ਹੋਰ ਬਹੁਤ ਕਾਫੀ ਕਲੈਕਸ਼ਨ ਕਰਦਾ, ਜਿਵੇਂ ਮੈਂ ਮੈਚ ਬਾਕਸ ਕਲੈਕਸ਼ਨ ਵੀ ਕਰਦਾ, ਕਿਉਂਕਿ ਇਹਦੀ ਕੋਈ ਜਿਹੜੇ ਮਤਲਬ ਸ਼ੌਂਕ ਆ ਕਹਿ ਲਓ ਜਾਂ ਕਲੈਕਸ਼ਨ ਦੀ ਕੋਈ ਹੱਦ ਸੀਮਾ ਨਹੀਂ ਹੁੰਦੀ।
ਜੀ। ਜੀ।
ਇਹ ਕੁਛ ਕਿਸੇ ਵੀ ਟੌਪਿਕ 'ਤੇ ਕਿਸੇ ਵੀ ਚੀਜ਼ ਦੇ ਉੱਪਰ ਫੋਕਸ ਕਰਕੇ ਤੁਸੀਂ ਕਲੈਕਸ਼ਨ ਕਰ ਸਕਦੇ ਹੋ।
ਜੀ।
ਹੁਣ ਮੇਰਾ ਪਿੱਛੇ ਜੇ 4-5 ਸਾਲ ਪਹਿਲਾਂ ਫੋਕਸ ਬਣਿਆ ਸੀ ਵੀ ਮੈਂ ਮਾਚਿਸ ਦੀਆਂ ਡੱਬੀਆਂ ਇਕੱਠੀਆਂ ਕਰਨੀਆਂ ਸ਼ੁਰੂ ਕੀਤੀਆਂ ਸੀ।
ਜੀ।
ਹੁਣ ਮੇਰੇ ਕੋਲ 14,000 ਡਿਫਰੈਂਟ ਮੈਚ ਬਾਕਸ ਕਲੈਕਸ਼ਨ ਵੀ ਹੈਗੀ ਆ।
ਜੀ।
ਮਾਚਿਸ ਦੀਆਂ 14,000 ਡਿਫਰੈਂਟ ਕਲੈਕਸ਼ਨ ਵੀ ਹੈਗੀ ਮੇਰੇ ਕੋਲ, ਵੀ ਇੱਕ ਪਹਿਲੀ ਡੱਬੀ 14,000 ਦੇ ਵਿੱਚ ਕਿਸੇ ਨਾਲ ਮੈਚ ਨਹੀਂ ਕਰੂਗੀ।
ਜੀ। ਹੂੰ।
ਅਲੱਗ ਨੇਮ, ਅਲੱਗ ਕਲਰ, ਅਲੱਗ ਸਾਈਜ਼, ਮਤਲਬ ਡਿਫਰੈਂਟ ਹੋਊਗਾ ਸਾਰਾ ਕੁਛ।
ਜੀ।
ਅਤੇ ਇਸ ਤਰ੍ਹਾਂ ਦੀਆਂ ਵੀ ਮਤਲਬ ਮੈਂ ਕਲੈਕਸ਼ਨ ਨਾਲ ਸ਼ੁਰੂ ਕੀਤੀ ਆ, ਪੈਨ ਦੀ ਕਲੈਕਸ਼ਨ ਵੀ ਕੀਤੀ ਆ, ਹੋਰ ਕਾਫੀ ਮਤਲਬ ਥੀਮ ਫੜੇ ਹੋਏ ਨੇ।
ਜੀ।
ਬਾਕੀ ਜਿਹੜੇ ਸਾਈਕਲ ਦੇ ਲਾਇਸੈਂਸ, ਟੈਲੀਵਿਜ਼ਨ ਦੇ ਲਾਇਸੈਂਸ ਅਤੇ ਰੇਡੀਓ ਦੇ ਲਾਇਸੈਂਸ, ਇਹ ਚੀਜ਼ਾਂ ਵੀ ਮੈਂ ਕਲੈਕਸ਼ਨ ਕੀਤੀਆਂ ਨੇ ਵੀ ਜਿਹੜੀਆਂ ਮਤਲਬ ਪਹਿਲਾਂ ਚੱਲਦੀਆਂ ਸੀ, ਹੁਣ ਅੱਜ ਕੱਲ੍ਹ ਬੰਦ ਹੋ ਗਈਆਂ।
ਜੀ। ਹੂੰ।
ਕਿਉਂਕਿ ਜਿਹੜੀਆਂ ਚੀਜ਼ਾਂ ਇਤਿਹਾਸ ਨਾਲ ਸੰਬੰਧ ਰੱਖਦੀ ਮੈਂ ਕੋਸ਼ਿਸ਼ ਕਰਦਾ ਵੀ ਉਹਨੂੰ ਸਾਂਭ ਲਈਏ।
ਅੱਛਾ ਪਰਮਿੰਦਰ ਜੀ। ਜੀ। ਜੀ।
ਜੀ
ਤੇ ਜਿਵੇਂ ਕਿ ਹੁਣ ਤੁਸੀਂ ਇਹ ਸਾਰਾ ਇਕੱਤਰ ਕੀਤਾ ਹੈ, ਇਕੱਠਾ ਕੀਤਾ ਹੈ, ਇਹਨੂੰ ਪ੍ਰਦਰਸ਼ਨੀ ਦੇ ਤੌਰ 'ਤੇ ਵੀ ਲਗਾਉਂਦੇ ਹੋਵੋਗੇ।
ਜੀ
ਕਿੱਥੇ ਕਿੱਥੇ ਪ੍ਰਦਰਸ਼ਨੀ ਦੇ ਵਿੱਚ ਲੈ ਕੇ ਜਾਂਦੇ ਹੋ? ਕਿਉਂਕਿ ਸਮਾਨ ਬਹੁਤ ਜ਼ਿਆਦਾ ਹੈ। ਜੇਕਰ ਆਪਾਂ ਕੁਆਂਟਿਟੀ ਦੀ ਗੱਲ ਕਰੀਏ, ਸਾਰਾ ਸਮਾਨ ਲੈ ਕੇ ਜਾਂਦੇ ਹੋ ਜਾਂ ਮੇਨ ਮੇਨ?
ਜੀ ਜੀ ਜੀ। ਇਹਦੇ 'ਚ ਇਹ ਹੁੰਦਾ ਜੀ ਵੀ ਜਿਵੇਂ ਮੰਨ ਲਓ ਹੁਣ ਅੱਜ ਕੋਈ ਬੰਦਾ ਆਪਾਂ ਨੂੰ ਮੈਸੇਜ ਕਰ ਰਿਹਾ ਵੀ ਕੋਈ ਆਪਾਂ ਨੂੰ ਬੁਲਾਵਾ ਆ ਰਿਹਾ ਵੀ ਗੁਰਦੁਆਰਾ ਸਾਹਿਬ 'ਚ ਪ੍ਰਦਰਸ਼ਨੀ ਲਾਉਣੀ ਆ।
ਹੂੰ। ਜੀ।
ਹੁਣ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਤਾਂ ਦੇਖੋ ਜੀ ਆਪਾਂ ਸਿੱਖ, ਹਾਂ, ਗੁਰੂ ਘਰ ਦੇ ਨਾਲ ਸੰਬੰਧਿਤ ਚੀਜ਼ਾਂ ਲੈ ਕੇ ਜਾਵਾਂਗੇ।
ਗੁਰੂ ਘਰ ਦੇ ਨਾਲ ਸੰਬੰਧਿਤ ਜੀ।
ਇੱਕ ਤਾਂ ਸਿੱਕੇ ਲਿਜਾ ਸਕਦੇ ਹਾਂ, ਉਹਦੀ ਤੇ ਕੋਈ ਉਹ ਬੰਦਿਸ਼ ਨਹੀਂ ਹੈਗੀ।
ਸ਼ਸਤਰ ਲਿਜਾ ਸਕਦੇ ਹੋ।
ਨਾਲ ਉਹਦੇ ਸਿੱਖ ਰਾਜ ਦੇ ਸਿੱਕੇ ਸਪੈਸ਼ਲੀ ਡਿਸਪਲੇ ਹੁੰਦੀ ਆ, ਨਾਲ ਉੱਥੇ ਸ਼ਸਤਰਾਂ ਦੀ ਡਿਸਪਲੇ ਹੁੰਦੀ ਆ ਅਤੇ ਨਾਲ ਹੱਥ ਲਿਖਤ ਗ੍ਰੰਥਾਂ ਦੀ ਡਿਸਪਲੇ ਹੁੰਦੀ ਆ।
ਜੀ। ਹੂੰ। ਜੀ।
ਜੇ ਹੁਣ ਸਕੂਲ ਦੇ ਵਿੱਚ ਜਾਂਦੇ ਹਾਂ, ਫਿਰ ਉੱਥੇ ਨਾਲ ਪੇਂਡੂ ਸੱਭਿਆਚਾਰ ਦੀਆਂ ਚੀਜ਼ਾਂ ਦੀ ਡਿਸਪਲੇ ਹੋ ਜਾਂਦੀ ਆ, ਨਾਲ ਹੋਰ ਚੀਜ਼ਾਂ ਐਡ ਔਨ ਕਰ ਲਈਦੀਆਂ ਨੇ ਜਿਹੜੀਆਂ ਚੀਜ਼ਾਂ ਮਤਲਬ ਆਮ ਗੁਰਦੁਆਰਿਆਂ 'ਚ ਨਹੀਂ ਲੈ ਕੇ ਜਾਂਦੇ।
ਹੂੰ।
ਅਤੇ ਉਹ ਡਿਪੈਂਡ ਕਰਦਾ ਵੀ ਜਿੱਥੋਂ ਜਿਹੋ ਜਿਹਾ ਬੁਲਾਵਾ ਆਉਂਦਾ, ਜਿਹੋ ਜਿਹੀ ਉਹਨਾਂ ਦੀ ਹੁੰਦੀ ਆ ਮਤਲਬ ਡਿਮਾਂਡ, ਉਸ ਹਿਸਾਬ ਨਾਲ ਲੈ ਜਾਈਦਾ।
ਹੂੰ।
ਅਤੇ ਹੁਣ ਤੱਕ 210 ਪ੍ਰਦਰਸ਼ਨੀਆਂ ਮੈਂ ਲਾ ਚੁੱਕਿਆ ਜੀ।
ਕਿਸੇ ਨੇ ਮਤਲਬ ਕਿੱਦਾਂ ਦਾ ਰਿਸਪੌਂਸ ਮਿਲਦਾ ਫਿਰ?
ਰਿਸਪੋਂਸ ਬਹੁਤ ਵਧੀਆ ਜੀ, ਮਤਲਬ ਇੱਕ ਇੱਕ ਪ੍ਰਦਰਸ਼ਨੀ ਦੇ ਵਿੱਚ ਤਕਰੀਬਨ ਤਕਰੀਬਨ ਐ ਮੰਨ ਕੇ ਚੱਲੋ ਵੀ 7, 8, 10 ਹਜ਼ਾਰ, 20,000 ਬੰਦਾ ਆਰਾਮ ਨਾਲ ਆ ਜਾਂਦਾ। ਕਈ ਪ੍ਰਦਰਸ਼ਨੀਆਂ ਤਾਂ ਇਹੋ ਜਿਹੀਆਂ ਵੀ ਹੋਈਆਂ ਨੇ ਵੀ ਜਾਣੀ ਐਂ ਕਹਿ ਲਓ ਵੀ ਰਿਕਾਰਡ ਹੀ ਬਣ ਗਏ ਵੀ ਲੱਖ ਲੱਖ ਦੇ ਕਰੀਬ ਬੰਦਾ 2 ਦਿਨਾਂ ਦੇ ਵਿੱਚ ਮਤਲਬ ਆ ਕੇ ਗਿਆ।
ਹੂੰ।
ਬਕਾਇਦਾ ਕਾਊਂਟਿੰਗ ਹੋਈ ਆ ਵੀ ਕਿੰਨੇ ਬੰਦਿਆਂ ਦੀ ਐਂਟਰੀ ਹੋਈ, ਕਿੰਨੇ ਆਏ, ਕਿੰਨੇ ਗਏ ਸਾਰੇ, ਅਤੇ ਲੱਖ ਲੱਖ ਬੰਦਾ ਵੀ 2 ਦਿਨਾਂ ਦੇ ਵਿੱਚ ਮੈਂ ਜੀ ਪ੍ਰਦਰਸ਼ਨੀ ਦੇਖਿਆ।
ਕਦੇ ਵਿਦੇਸ਼ਾਂ ਦੇ ਵਿੱਚ ਪ੍ਰਦਰਸ਼ਨੀ ਕਰਨ ਦਾ ਮੌਕਾ ਮਿਲਿਆ ਜੀ?
ਨਹੀਂ, ਹਜੇ ਤੱਕ ਤਾਂ ਖੈਰ ਪ੍ਰਦਰਸ਼ਨੀ ਲਾਉਣ ਤਾਂ ਨਹੀਂ ਗਏ, ਪਰ ਉੱਥੇ ਬਤੌਰ ਡਾਇਰੈਕਟਰ ਬਣ ਕੇ ਜ਼ਰੂਰ ਗਏ ਹਾਂ, ਕਿਉਂਕਿ ਉੱਥੇ ਮੇਰੇ ਇੱਕ ਦੋਸਤ ਨੇ, ਉਹ ਮਤਲਬ ਉੱਥੇ ਪ੍ਰਦਰਸ਼ਨੀਆਂ ਲਾਉਂਦੇ ਆ, ਉਹ ਵੀ ਕਲੈਕਸ਼ਨ ਕਰਦੇ ਨੇ, ਅਤੇ ਸਾਡੀ Facebook 'ਤੇ ਸਾਂਝ ਹੋਈ ਅਤੇ ਉਹ ਕਹਿੰਦੇ ਵੀ ਤੁਹਾਨੂੰ ਅਸੀਂ ਇੱਥੇ ਇਨਵਾਈਟ ਕਰਨਾ, ਬੁਲਾਉਣਾ, ਅਤੇ ਫਿਰ ਉਹਨਾਂ ਨੇ ਮੈਨੂੰ ਸੱਦਾ ਪੱਤਰ ਭੇਜਿਆ ਅਤੇ ਮੈਂ ਇੱਧਰੋਂ ਫਾਈਲ ਲਾਈ ਅਤੇ ਚਲੋ ਵਾਹਿਗੁਰੂ ਨੇ ਸੁਣੀ ਅਤੇ ਮੈਂ 20 ਦਿਨ ਇੰਗਲੈਂਡ ਲਾ ਕੇ ਆਇਆ।
ਜੀ। ਜੀ। ਜੀ।
ਉੱਥੇ ਜਿਹੜੀ ਉਹਨਾਂ ਨੇ 8 ਪ੍ਰਦਰਸ਼ਨੀਆਂ ਸੀਗੀਆਂ, ਉਹਦੇ ਵਿੱਚ ਮੈਂ ਡਾਇਰੈਕਟਰ ਬਣ ਕੇ ਗਿਆ ਸੀ, ਡਾਇਰੈਕਟਰ ਆਫ ਐਗਜੀਬਿਸ਼ਨ। ਅਤੇ ਉੱਥੇ ਮੈਂ ਬਰਮਿੰਘਮ, ਲੰਡਨ ਦੇ ਵਿੱਚ ਪ੍ਰਦਰਸ਼ਨੀਆਂ ਲਾਈਆਂ ਅਤੇ ਵਾਹਿਗੁਰੂ ਦੀ ਕਿਰਪਾ ਨਾਲ ਪੂਰਾ ਮਾਣ ਸਨਮਾਨ ਹੋਇਆ, ਬਹੁਤ ਵਧੀਆ ਮਤਲਬ ਪਿਆਰ ਦਿੱਤਾ ਸਾਰਿਆਂ ਨੇ।
ਜੀ।
ਬਾਕੀ ਹੋਰ ਵੀ ਕਈ ਦੇਸ਼ਾਂ ਦੇ ਵਿੱਚ ਗੱਲ ਚੱਲ ਰਹੀ ਆ, ਵਾਹਿਗੁਰੂ ਦੀ ਕਿਰਪਾ ਨਾਲ ਜਿੱਥੇ ਕਿ ਜਨ ਅੰਨ ਜਲ ਹੋਇਆ ਜ਼ਰੂਰ ਛਕਾਂਗੇ।
ਪਰਮਿੰਦਰ ਜੀ, ਜਿਵੇਂ ਕਿ ਲੰਮੇ ਸਮੇਂ ਤੋਂ ਜਿਹੜੀਆਂ ਇਹ ਚੀਜ਼ਾਂ ਤੁਸੀਂ ਇਕੱਠੀਆਂ ਕਰ ਰਹੇ ਹੋ, ਕਦੇ ਕਿਸੇ ਨੇ ਇਹ ਨਹੀਂ ਕਿਹਾ ਵੀ ਯਾਰ ਕਿਹੜੇ ਕੰਮੀਂ ਪਏ ਹੋਏ ਹੋ?
ਜੀ। ਕਹਿੰਦੇ ਤਾਂ ਬਹੁਤ ਨੇ ਵੀ ਇਹ ਲੋਕੀ, ਜਿਵੇਂ ਹੁਣ ਮੰਨ ਲਓ ਮੈਂ ਚੱਕੀ ਚਰਖਾ ਚੱਕ ਲਿਆਉਣਾ ਕਦੇ ਕੁਛ ਲੋਕਾਂ ਦੇ ਘਰੋਂ, ਜਿਵੇਂ ਹੁਣ ਪਿੰਡਾਂ ਦੇ ਵਿੱਚ ਜਾਂਦੇ ਰਹਿੰਦੇ ਆ ਲੋਕੀ, ਪੇਂਡੂ ਸੱਭਿਆਚਾਰ ਦੀਆਂ ਚੀਜ਼ਾਂ ਆਹ ਸੁੱਟੀਆਂ ਪਈਆਂ ਹੁੰਦੀਆਂ ਨੇ, ਖਿਲਾਰੀਆਂ ਪਈਆਂ।
ਹੂੰ। ਜੀ।
ਮੈਨੂੰ ਐਂ ਹੁੰਦਾ ਵੀ ਊਰਾ ਡਿੱਗਿਆ ਪਿਆ, ਵੀ ਊਰੀ ਡਿੱਗੀ ਪਈ ਆ, ਵੀ ਇਹ ਤਾਂ ਵੀ ਮਿੱਟੀ 'ਚ ਰੁਲਦੀ ਪਈ ਆ, ਮੈਨੂੰ ਤਕਲੀਫ ਬੜੀ ਹੁੰਦੀ ਆ।
ਹੂੰ।
ਮੈਨੂੰ ਜਦੋਂ ਹੁਣ ਪਿੰਡਾਂ ਜਾਂਦਾ, ਮੈਂ ਚਰਖੇ ਵੀ ਜਲਦੇ ਦੇਖੇ ਨੇ, ਬੜਾ ਮਤਲਬ ਦੁੱਖ ਹੁੰਦਾ, ਬੜਾ ਮਤਲਬ ਮਨ ਨੂੰ ਠੇਸ ਪਹੁੰਚਦੀ ਹੈ ਵੀ ਇਹ ਲੋਕ ਆਪਣੇ ਇਤਿਹਾਸ ਨੂੰ ਬਚਾ ਨਹੀਂ ਰਹੇ, ਉਹਨੂੰ ਫੂਕ ਰਹੇ ਨੇ, ਖਤਮ ਕਰ ਰਹੇ ਨੇ।
ਹੂੰ।
ਅਤੇ ਉਹਨਾਂ ਨੂੰ ਸਮਝਾਈਦਾ ਵੀ ਭਾਈ ਜੇ ਤੁਸੀਂ ਇਹ ਚੀਜ਼ ਨਹੀਂ ਅੱਜ ਤੁਸੀਂ ਵਰਤ ਰਹੇ, ਕਮ ਸੇ ਕਮ ਉਸ ਬੰਦੇ ਨੂੰ ਦੇ ਦਿਓ ਜਿਹੜਾ ਇਹਦੀ ਵੈਲਿਊ ਨੂੰ ਸਮਝਦਾ, ਜਿਹੜਾ ਇਹਨੂੰ ਮਤਲਬ ਸੰਭਾਲਣਾ ਚਾਹੁੰਦਾ।
ਹੂੰ।
ਅਤੇ ਇਹ ਮੇਰਾ ਮਤਲਬ ਕਈ ਵਾਰੀ ਤਕਲੀਫ ਹੁੰਦੀ ਆ, ਬੜਾ ਸਮਝਾਈਦਾ ਲੋਕਾਂ ਨੂੰ ਵੀ ਭਾਈ ਜੇ ਤੁਸੀਂ ਆਪਦੇ ਘਰੇ ਤੁਹਾਡੇ ਕੋਲ ਚੀਜ਼ ਫਾਲਤੂ ਆ, ਉਸ ਬੰਦੇ ਨੂੰ ਦੇ ਦਿਓ ਜਿਹੜਾ ਇਸ ਦਾ ਕਦਰਦਾਨ ਆ। ਅਤੇ ਬੜਾ ਮਤਲਬ ਲੱਗਦਾ ਅਜੀਬ ਜਿਹਾ। ਬਾਕੀ ਹਰੇਕ ਨੂੰ ਬੇਨਤੀ ਇਹੀ ਕਰਦੇ ਹਾਂ ਵੀ ਜੇ ਤਾਂ ਦੇਖੋ ਜੀ ਤੁਸੀਂ ਸਾਂਭ ਸਕਦੇ ਹੋ, ਮੈਂ ਤੁਹਾਡੇ ਜ਼ਰੀਏ ਮਤਲਬ ਸਾਰਿਆਂ ਨੂੰ ਅਪੀਲ ਕਰਦਾ ਵੀ ਜੇ ਤੁਹਾਡੇ ਕਿਸੇ ਦੇ ਵੀ ਘਰੇ ਕੋਈ ਸਮਾਨ ਪਿਆ, ਉਹਨੂੰ ਤੁਸੀਂ ਨਹੀਂ ਸਾਂਭ ਸਕਦੇ, ਮੇਰੇ ਵਰਗਾ ਜਿਹੜਾ ਸ਼ੌਕੀਨ ਆ ਉਹਨੂੰ ਫੋਨ ਕਰਕੇ ਬੁਲਾ ਕੇ ਦੇ ਦਿਓ, ਭਾਈ ਵੀ ਆਹ ਸਾਡੇ ਕੰਮ ਦਾ ਨਹੀਂ ਸਮਾਨ, ਤੂੰ ਸੰਭਾਲਦਾ ਲੈ ਜਾ, ਮੈਂ ਲੈ ਜਾਊਂਗਾ।
ਹੂੰ। ਜੀ। ਹੂੰ। ਹੂੰ।
ਪਰ ਜੇ ਉਹਨੂੰ ਹੁਣ ਆਪਾਂ ਆਪਣੇ ਇਤਿਹਾਸ ਨੂੰ ਹੀ ਫੂਕ ਦਈਏ ਚੁੱਲ੍ਹਿਆਂ ਦੇ ਵਿੱਚ, ਉਹ ਬੜੀ ਤਕਲੀਫ ਵਾਲੀ ਗੱਲ ਆ।
ਤੇ ਹੁਣ ਪਰਮਿੰਦਰ ਜੀ, ਅੰਤ ਦੇ ਵਿੱਚ ਵੈਸੇ ਤਾਂ ਹਰ ਇੱਕ ਸਮਾਨ ਤੁਹਾਡੇ ਕੋਲੇ ਹੈ, ਕਿਸੇ ਚੀਜ਼ ਦੀ ਚਾਹਨਾ ਹੈ ਵੀ ਮੇਰੇ ਕੋਲੇ ਆਹ ਚੀਜ਼ ਦੀ ਕਮੀ ਹੈ ਵੀ ਮੈਂ ਇਹਦੀ ਕਲੈਕਸ਼ਨ ਕਰਾਂ?
ਜੀ। ਪਤਾ ਕੀ ਹੈ ਜੀ, ਜਿਹੜਾ ਇਹ ਵਿਸ਼ਾ ਨਾ ਮਤਲਬ ਕਲੈਕਸ਼ਨ ਵਾਲਾ ਵਿਸ਼ਾ,
ਹੂੰ।
ਮੈਂ ਐਡੇ ਐਡੇ ਵੱਡੇ ਬੰਦੇ ਦੇਖੇ ਆ, ਜਾਣੀ ਐਂ ਕਹ ਲਓ ਵੀ ਟਾਟੇ ਬਿਰਲੇ ਵਰਗੇ ਵੀ ਦੇਖੇ ਨੇ।
ਜੀ।
ਆਪਾਂ ਫੋਰ ਐਗਜ਼ਾਮਪਲ ਦਿੱਤੀ ਇਹ ਗੱਲ ਵੀ ਜਿਨ੍ਹਾਂ ਕੋਲ ਧਨ ਦੀ ਕਮੀ ਨਹੀਂ, ਜਿਹੜੇ ਇੱਕ ਇਸ਼ਾਰੇ 'ਤੇ ਮਤਲਬ ਐਂ ਕਹ ਲਓ ਵੀ ਟਰੱਕਾਂ ਦੇ ਟਰੱਕ ਖਰੀਦ ਸਕਦੇ ਆ ਅੰਟੀਕ ਦੇ,
ਜੀ। ਹੂੰ। ਜੀ।
ਉਹ ਵੀ ਕਹਿੰਦੇ ਹੋਣਗੇ ਵੀ ਯਾਰ ਫਲਾਣੀ ਚੀਜ਼ ਨਹੀਂ ਸਾਡੇ ਕੋਲ ਹੈਗੀ, ਕਿਉਂਕਿ ਜਿਹੜੀ ਤਮਾ ਆ ਨਾ ਇਹ ਖਤਮ ਨਹੀਂ ਹੋਣੀ।
ਇਹ ਖਤਮ ਨਹੀਂ ਹੋਣੀ। ਹੂੰ।
ਜਿੰਨਾ ਕੁ ਕੁਛ ਆਪਾਂ ਆਪਦੀ ਔਕਾਤ ਦੇ ਵਿੱਚ ਰਹਿ ਕੇ ਜਾਂ ਆਪਣੀ ਜੇਬ ਦੇ ਹਿਸਾਬ ਨਾਲ, ਪੂੰਜੀ ਦੇ ਹਿਸਾਬ ਨਾਲ ਆਪਾਂ ਖਰੀਦ ਲਿਆ, ਆਪਣੀ ਮਿਹਨਤ ਦੀ ਕਮਾਈ ਨਾਲ ਆਪਾਂ ਇਕੱਠਾ ਕਰ ਲਿਆ, ਉਹਦੇ 'ਚ ਆਪਾਂ ਨੂੰ ਸਕੂਨ ਆ। ਬਾਕੀ ਜਿਵੇਂ ਜਿਵੇਂ ਪਰਮਾਤਮਾ ਨੇ ਜੇ ਕਿਸੇ ਚੀਜ਼ ਦੀ ਕੋਈ ਸੇਵਾ ਮੇਰੇ ਤੋਂ ਕਰਾਉਣੀ ਹੋਈ ਤਾਂ ਵਾਹਿਗੁਰੂ ਨੇ ਆਪ ਹੀ ਭੇਜ ਦੇਣੀ ਆ, ਆਪਾਂ ਉਹਦੀ ਸੇਵਾ ਖੁਸ਼ ਹੋ ਕੇ ਕਰਾਂਗੇ।
ਹੂੰ।
ਬਾਕੀ ਇਹ ਚੀਜ਼ ਦਾ ਕੋਈ ਅੰਤ ਨਹੀਂ ਪਾ ਸਕਦਾ।
ਹੂੰ।
ਮੇਰੇ ਦੋਸਤ ਮਨਦੀਪ ਸਿੰਘ ਪਹੀੜ ਤੋਂ ਨੇਗੇ ਢਾਡੀ ਜੱਥਾ, ਉਹ ਪਿੱਛੇ ਜੇ ਆਸਟ੍ਰੇਲੀਆ ਨਿਊਜ਼ੀਲੈਂਡ ਦਾ ਟੂਰ ਗਏ ਤੇ ਉੱਥੇ ਉਹਨਾਂ ਨੇ ਮੈਨੂੰ ਵੀਡੀਓ ਕਾਲ ਕਰਕੇ ਦਿਖਾਈ।
ਜੀ।
ਮੈਨੂੰ ਕਹਿੰਦੇ ਤੈਨੂੰ ਪਰਮਿੰਦਰ ਇੱਕ ਚੀਜ਼ ਦਿਖਾਉਣੀ ਆ। ਮੈਂ ਕਿਹਾ ਜੀ ਦਿਖਾਓ।
ਹੂੰ
ਉਹ ਉਹਨਾਂ ਨੇ ਜਦੋਂ ਵੀਡੀਓ ਕਾਲ ਲਾਈ ਆ, ਸ਼ੈੱਡ ਪਾਏ ਹੋਏ ਬਹੁਤ ਵੱਡੇ ਵੱਡੇ ਸ਼ੈੱਡ ਵੀ ਘੱਟੋ ਘੱਟ ਕਿਲੋਮੀਟਰ ਲੰਬੇ, ਉਹਦੇ ਥੱਲੇ ਕਾਰਟੂਨ ਭਰ ਭਰ ਕੇ ਡੱਬੇ ਰੱਖੇ ਹੋਏ।
ਹੂੰ
ਉਹ ਮੈਂ ਕਿਹਾ ਜੀ ਡੱਬੇ ਨੇ ਤਾਂ ਕੀ ਦਿਖਾਈ ਜਾਂਦੇ ਹੋ? ਕਹਿੰਦਾ ਡੱਬੇ ਨਾ ਦੇਖ, ਡੱਬਿਆਂ ਦੇ ਵਿੱਚ ਦੇਖ। ਮੈਨੂੰ ਡੱਬੇ ਲਾਹ ਕੇ ਡੱਬਿਆਂ ਦੇ ਵਿੱਚ ਸਮਾਨ ਦਿਖਾਇਆ।
ਹੂੰ
ਕਹਿੰਦਾ ਵੀ ਇਹਦੇ ਵਿੱਚ ਸਾਰਾ ਅੰਟੀਕ ਭਰਿਆ ਹੋਇਆ, ਕਿਲੋਮੀਟਰ ਲੰਬੇ ਸ਼ੈੱਡ ਦੇ ਥੱਲੇ ਡੱਬਿਆਂ ਦੇ ਡੱਬੇ ਐਂ ਢਾਂਕਾਂ ਲੱਗੀਆਂ।
ਹੂੰ ਹੂੰ
ਕਹਿਣ ਦਾ ਉਹ ਵੀ ਇੱਕ ਬੰਦਾ ਕਲੈਕਟਰ ਆ, ਦੇਖੋ ਉਹ ਵੀ ਕਹਿੰਦਾ ਹੋਊ ਵੀ ਮੇਰੇ ਕੋਲ ਆਹ ਚੀਜ਼ ਨਹੀਂ।
ਜੀ।
ਇਹ ਚੀਜ਼ਾਂ ਨੇ ਵੀ ਮਤਲਬ ਕਿਸੇ ਚੀਜ਼ ਦਾ ਕੋਈ ਅੰਤ ਤਾਂ ਹੈ ਨਹੀਂ, ਪਰ ਆਪਾਂ ਜੋ ਇਕੱਠਾ ਕੀਤਾ ਆਪਣੀ ਮਿਹਨਤ ਦੀ ਕਮਾਈ ਨਾਲ ਕੀਤਾ, ਆਪਾਂ ਨੂੰ ਇਹਦੇ 'ਚ ਸਕੂਨ ਆ। ਮੈਂ ਬਾਕੀ ਇਹੀ ਕਹਿੰਦਾ ਵੀ ਆਪਣੇ ਇਤਿਹਾਸ ਨੂੰ ਸਾਂਭ ਲਈਏ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਕੁਛ ਬਚਾ ਲਈਏ।
ਬਹੁਤ ਬਹੁਤ ਸ਼ੁਕਰੀਆ ਜੀ। ਤੇ ਇਹ ਸਨ ਪਰਮਿੰਦਰ ਸਿੰਘ, ਜਿਨ੍ਹਾਂ ਦੇ ਵੱਲੋਂ ਇਤਿਹਾਸ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਜਿਹੜੀਆਂ ਬੜੇ ਹੀ ਪਿਆਰ ਦੇ ਨਾਲ ਸੰਭਾਲ ਕੇ ਰੱਖੀਆਂ ਨੇ, ਕਿਉਂਕਿ ਇਹਨਾਂ ਦੀ ਚਾਹਨਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਚੀਜ਼ਾਂ ਇਹਨਾਂ ਦੀਆਂ ਸਾਂਭੀਆਂ ਹੋਈਆਂ ਨੇ, ਆਉਣ ਵਾਲੀ ਜਨਰੇਸ਼ਨ ਨੂੰ ਕਿਤੇ ਨਾ ਕਿਤੇ ਕੋਈ ਨਾ ਕੋਈ ਸੇਧ ਜ਼ਰੂਰ ਦੇਣ ਕਿ ਸਾਡਾ ਜਿਹੜਾ ਇਤਿਹਾਸ ਹੈ ਇੰਨਾ ਪੁਰਾਣਾ ਇਤਿਹਾਸ ਹੈ ਤੇ ਸਾਡਾ ਇਤਿਹਾਸ ਸੀ, ਇੰਨਾ ਗੌਰਵਮਈ ਇਤਿਹਾਸ ਸੀ।
ਧੰਨਵਾਦ।
ਹਰ ਇੱਕ ਕਲੈਕਸ਼ਨ ਜਿਹੜੀ ਬੜੇ ਹੀ ਤਰਤੀਬਬੱਧ ਜਿਹੜੀ ਸੰਭਾਲੀ ਹੋਈ ਹੈ। ਕਿਤੇ ਨਾ ਕਿਤੇ ਲੋੜ ਹੈ ਪਰਮਿੰਦਰ ਸਿੰਘ ਵਰਗਿਆਂ ਨੂੰ ਸਾਥ ਦੇਣ ਦੀ ਤੇ ਇਦਾਂ ਹੀ ਆਪਣੇ ਇਤਿਹਾਸ ਨੂੰ ਸਾਂਭ ਕੇ ਰੱਖਣ ਦੀ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਮੈਂ ਪ੍ਰਕਾਸ਼ ਸ਼ਰਮਾ।